ਦਲ ਦੇ ਜਥੇਦਾਰ ਬਾਬਾ ਹਰਜਿੰਦਰ ਸਿੰਘ ਜੀ ਭੀਖੀ ਵਾਲੇ, ਉਹ ਆਪ ਸੰਗਤਾਂ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਸੋ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਇਕਾਗਰਤਾ ਦੇ ਨਾਲ ਬੈਠਣਾ ਹੈ, ਪ੍ਰੇਮ ਨਾਲ ਬੈਠ ਕੇ ਆਪਾਂ ਬਚਨ ਸੁਣਨੇ ਨੇ, ਸਤ ਸੰਗਤ ਵੀ ਕਰਨੀ ਹੈ, ਇਨਾਮ ਵੀ ਲੈਣੇ ਨੇ, ਗੁਰੂ ਕੀ ਖੁਸ਼ੀ ਵੀ ਪ੍ਰਾਪਤ ਕਰਨੀ ਹੈ। ਆਓ ਹੁਣ ਬਾਬਾ ਹਰਜਿੰਦਰ ਸਿੰਘ ਜੀ ਦੇ ਪਾਸੋਂ ਗੁਰਮਤਿ ਵਿਚਾਰਾਂ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨ ਔਰ ਸਤਿਕਾਰਯੋਗ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਕ ਪਵਿੱਤਰ ਹਦੂਦ ਅੰਦਰ ਬੈਠੇ ਸਮੂਹ ਮਾਈ ਭਾਈ, ਵੀਰ, ਬਜ਼ੁਰਗ, ਬੱਚੇ, ਸਤਸੰਗੀ ਜਨੋ, ਸਾਰੇ ਜਾਣੇ ਇੱਕ ਵਾਰੀ ਪਿਆਰ ਦਾ ਸਬੂਤ ਦਿਓ। ਬਹੁਤ ਲੰਬੇ ਸਮੇਂ ਤੋਂ ਬੈਠੇ ਹੋ, ਮੈਂ ਬਹੁਤਾ ਸਮਾਂ ਨਹੀਂ ਲੈਣਾ। ਕੋਈ ਆਪਣਾ ਇਹ ਮਕਸਦ ਵੀ ਨਹੀਂ ਸੀ ਕਿ ਲੰਬਾ ਸਮਾਂ ਆਪਾਂ ਬੈਠੀਏ, ਪਰ ਫਿਰ ਵੀ ਪੰਜ ਪਿਆਰੇ ਸਿੰਘ ਸਾਹਿਬਾਨ ਅੰਮ੍ਰਿਤ ਦਾ ਬਾਟਾ ਤਿਆਰ ਕਰ ਰਹੇ ਨੇ, ਅੰਮ੍ਰਿਤ ਸੰਚਾਰ ਚੱਲ ਰਿਹਾ ਹੈ। ਭਾਵਨਾ ਇਹ ਹੈ ਕਿ ਅੰਮ੍ਰਿਤ ਛਕ ਕੇ ਜਿਨ੍ਹਾਂ ਸੰਗਤਾਂ ਨੇ ਆਉਣਾ ਹੈ, ਪੰਜ ਪਿਆਰੇ ਸਿੰਘ ਸਾਹਿਬਾਨਾਂ ਨੇ ਆਉਣਾ ਹੈ, ਉਹਨਾਂ ਦਾ ਮਾਨ ਸਨਮਾਨ ਜਿਉ ਆਇਆਂ ਆਖਣਾ ਆਪਣਾ ਫਰਜ਼ ਬਣਦਾ। ਇਸ ਕਰਕੇ ਥੋੜ੍ਹਾ ਜਿਹਾ ਸਮਾਂ ਇਸ ਸਮਾਗਮ ਨੂੰ ਆਪਾਂ ਦਿੱਤਾ ਹੈ। ਸੋ ਆਓ ਕੁਝ ਕੁ ਵਿਸ਼ੇਸ਼ ਬੇਨਤੀਆਂ ਕਰਕੇ ਉਸ ਤੋਂ ਬਾਅਦ ਜਿਹੜੇ ਬੱਚਿਆਂ ਨੇ ਗੁਰਬਾਣੀ ਮੁਕਾਬਲਿਆਂ ਵਿੱਚ ਹਿੱਸਾ ਲਿਆ ਉਹਨਾਂ ਦਾ ਮਾਨ ਸਨਮਾਨ ਹੋਏਗਾ। ਉਸ ਤੋਂ ਬਾਅਦ ਜਿੰਨੇ ਵੀ ਗੁਰਮੁਖ ਪਿਆਰੇ ਆਏ ਨੇ ਉਹਨਾਂ ਦਾ ਧੰਨਵਾਦ ਹੋਏਗਾ, ਨਾਲ ਹੀ ਪੰਜ ਪਿਆਰੇ ਸਿੰਘ ਸਾਹਿਬਾਨ ਆਪਣੇ ਵਿੱਚ ਪਹੁੰਚ ਜਾਣਗੇ। ਸੋ ਸਾਰੀ ਸੰਗਤ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਪਿਆਰ ਦਾ ਸਬੂਤ ਦਿਓ, ਹੱਥ ਜੋੜ ਕੇ ਪੂਰੇ ਧਿਆਨ ਦੇ ਨਾਲ ਹਾਜ਼ਰ ਹੋਵੋ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ। ਇੱਕ ਵਾਰੀ ਫੇਰ ਸਾਰੇ ਜਾਣੇ ਹਾਜ਼ਰ ਜੇ ਹੋ ਜਾਓ। ਹੁਣ ਥਕੇਮਾ ਜਿਹਾ ਹੋਇਆ ਪਿਆ ਨਾ ਬੈਠਿਆਂ ਨੂੰ ਵੀ, ਬਹੁਤ ਲੰਬਾ ਸਮਾਂ ਹੋ ਗਿਆ। ਹੁਣ ਤਾਜ਼ੇ ਜੇ ਹੋ ਕੇ ਇੱਕ ਵਾਰੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੜੇ ਗੁਰਮੁਖ ਪਿਆਰਿਆਂ ਨੇ ਆਪ ਜੀ ਨੂੰ ਗੁਰਮਤਿ, ਗੁਰ ਇਤਿਹਾਸ, ਸਿੱਖ ਇਤਿਹਾਸ ਦੀਆਂ ਵਿਚਾਰਾਂ ਦੇ ਨਾਲ ਜੋੜਿਆ ਹੈ। ਮੈਂ ਆਪ ਜੀ ਨੂੰ ਬੇਨਤੀ ਕਰਨੀ ਹੈ ਕਿ ਵੱਖ-ਵੱਖ ਬੁਲਾਰਿਆਂ ਨੇ ਕਈ ਮੁੱਦਿਆਂ ਤੇ ਆਪ ਜੀ ਨੂੰ ਬੇਨਤੀਆਂ ਕੀਤੀਆਂ ਨੇ। ਜਿੱਥੇ ਵੀਰਾਂ ਨੂੰ ਉੱਥੇ ਬੀਬੀਆਂ ਨੂੰ ਵੀ ਬੇਨਤੀਆਂ ਕੀਤੀਆਂ, ਭੈਣਾਂ ਨੂੰ ਵੀ ਬੇਨਤੀਆਂ ਕੀਤੀਆਂ, ਨਾਲ ਹੀ ਸਾਡੇ ਬੱਚਿਆਂ ਨੂੰ ਗੁਰਮਤਿ ਦੇ ਰਾਹ ਤੇ ਤੋਰਨ ਦੇ ਲਈ, ਗੁਰਬਾਣੀ ਨਾਲ ਜੋੜਨ ਦੇ ਲਈ ਜਿੱਥੇ ਅੱਜ ਆਪਾਂ ਵਿਸ਼ੇਸ਼ ਉਪਰਾਲਾ ਕਰ ਰਹੇ ਹਾਂ, ਉੱਥੇ ਸਾਨੂੰ ਵੀ ਬੇਨਤੀ ਕੀਤੀ ਹੈ ਕਿ ਭਾਈ ਅਸੀਂ ਕੁਝ ਨਾ ਕੁਝ ਕਰੀਏ। ਮੈਂ ਬੇਨਤੀ ਕਰਾਂ ਇਹ ਕੋਈ ਨਵਾਂ ਜਾਂ ਅੱਜ ਪਹਿਲੀ ਵਾਰੀ ਕੋਈ ਉਪਰਾਲਾ ਨਹੀਂ ਹੋਇਆ ਬੱਚਿਆਂ ਨੂੰ ਗੁਰਬਾਣੀ ਨਾਲ, ਸਾਡੇ ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਨਾਲ ਜੋੜਨ ਦਾ। ਤਕਰੀਬਨ ਨੌ ਦਸ ਸਾਲ ਤੋਂ ਲੈ ਕੇ ਲਗਾਤਾਰ ਵੱਖ-ਵੱਖ ਤਰੀਕਿਆਂ ਨਾਲ ਬੱਚਿਆਂ ਨੂੰ ਜੋੜਨ ਦਾ ਉਪਰਾਲਾ ਕਰਦੇ ਆ ਰਹੇ ਹਾਂ। ਮੈਂ ਬੇਨਤੀ ਕਰਾਂ ਭਾਈ, ਮਕਸਦ ਸਾਡਾ ਕਈ ਸਾਲ ਤੋਂ ਚੱਲਦਾ ਆ ਰਿਹਾ ਹੈ। ਕੋਈ ਸਮਾਂ ਸੀ ਅੱਜ ਤੋਂ ਤਕਰੀਬਨ ਨੌ ਦਸ ਸਾਲ ਪਹਿਲਾਂ, ਜਦੋਂ ਅਸੀਂ ਕੋਸ਼ਿਸ਼ ਕੀਤੀ ਸੀ ਨੌਜਵਾਨ ਜਿਹੜੇ ਵੀਹ ਸਾਲ ਤੋਂ ਵੱਡੇ ਨੇ, ਜਿਨ੍ਹਾਂ ਦੀ ਉਮਰ ਵੀਹ ਸਾਲ ਤੋਂ ਪਲੱਸ ਹੈ, ਉਹਨਾਂ ਨੂੰ ਸਿੱਖੀ ਨਾਲ ਜੋੜਨ ਦੀ, ਉਹਨਾਂ ਨੂੰ ਉਪਰਾਲਾ ਕਰਕੇ ਸਿੱਖੀ ਵੱਲ ਲੈ ਕੇ ਆਉਣ ਦੀ। ਪਰ ਗੁਰਮੁਖੋ, ਵੀਹ ਸਾਲ ਤੋਂ ਵੱਡਿਆਂ ਨੂੰ ਮੁੜ ਸਿੱਖੀ ਵੱਲ ਲੈ ਕੇ ਆਉਣਾ ਸਾਨੂੰ ਬਹੁਤ ਕਠਿਨ ਲੱਗਿਆ, ਬੜਾ ਕਰੜਾ ਲੱਗਿਆ। ਕਿਉਂਕਿ ਕਿਸੇ ਸਿਆਣੇ ਵਿਦਵਾਨ ਨੇ ਕਿਹਾ ਹੈ, ਕਹਿੰਦਾ ਜਿਹੜੇ ਦਿਨ ਅਸੀਂ ਪੌਦਾ ਲਾਉਨੇ ਆ, ਦਰਖਤ ਲਾਉਨੇ ਆ, ਅੱਜ ਵੀ ਤੁਹਾਨੂੰ ਪੌਦੇ ਵੰਡੇ ਜਾਣੇ ਆ, ਜਿਹੜੇ ਦਿਨ ਅਸੀਂ ਛੋਟਾ ਜਿਹਾ ਇੱਕ ਪੌਦਾ ਲਾਉਨੇ ਆ ਨਾ, ਉਹਨੂੰ ਪਾਣੀ ਦਿੰਨੇ ਆ, ਉਹਦੀ ਪਰਵਰਿਸ਼ ਕਰਦੇ ਆ, ਉਹ ਵੱਡਾ ਹੁੰਦਾ ਹੈ। ਜਿਉਂ-ਜਿਉਂ ਉਹ ਵੱਡਾ ਹੁੰਦਾ ਹੈ, ਅਸੀਂ ਆਪਣੀ ਮਰਜ਼ੀ ਮੁਤਾਬਕ ਉਸ ਪੌਦੇ ਨੂੰ ਜਿੱਧਰ ਨੂੰ ਮੋੜਨਾ ਚਾਹੀਏ, ਉਹਦੀਆਂ ਟਾਹਣੀਆਂ ਨੇ ਜਿਹੜੀਆਂ ਉਹ ਉਧਰ ਨੂੰ ਹੀ ਮੁੜ ਜਾਂਦੀਆਂ ਨੇ। ਪਰ ਕਈ ਵਾਰ ਅਸੀਂ ਵੇਖਿਆ ਕਈ ਪੌਦੇ ਐਸੀਆਂ ਜਗ੍ਹਾਵਾਂ ਤੇ ਹੋ ਜਾਂਦੇ ਨੇ ਜਿਹੜੀਆਂ ਜਗ੍ਹਾਵਾਂ ਤੇ ਆਮ ਮਨੁੱਖ ਧਿਆਨ ਨਹੀਂ ਦਿੰਦਾ ਉਹਨਾਂ ਪੌਦਿਆਂ ਵੱਲ। ਉਹ ਪੌਦਿਆਂ ਦੀਆਂ ਜਿਹੜੀਆਂ ਟਾਹਣੀਆਂ ਹੁੰਦੀਆਂ ਨੇ ਉਹ ਬੇਕਟਵੀਆਂ, ਬਿਨਾਂ ਕਿਸੇ ਸੇਧ ਤੋਂ ਇੱਧਰ ਉੱਧਰ ਗਲਤ ਦਿਸ਼ਾ ਵੱਲ ਚਲੀਆਂ ਜਾਂਦੀਆਂ ਨੇ। ਪਰ ਜਦੋਂ ਨੂੰ ਕਿਸੇ ਮਨੁੱਖ ਦੀ ਨਜ਼ਰ ਪੈਂਦੀ ਹੈ, ਉਹ ਟਾਹਣੀਆਂ ਤੋਂ ਟਾਹਣ ਬਣ ਜਾਂਦੇ ਨੇ ਬਹੁਤ ਮੋਟੇ-ਮੋਟੇ। ਆ ਤੁਸੀਂ ਵੇਖਿਆ, ਸਾਰੇ ਜਾਣਦੇ ਆ ਕਿ ਵੱਡੇ ਦਰਖਤ ਨੇ ਜਿਹੜੇ, ਉਹਨਾਂ ਦੇ ਵੱਡੇ ਵੱਡੇ ਮੋਟੇ ਟਾਹਣ ਹੁੰਦੇ ਆ। ਕਈ ਵਾਰ ਵੇਖਦੇ ਆ ਵੀ ਆਹ ਟਾਹਣ ਤੇ ਇੱਧਰ ਨੂੰ ਆ ਗਿਆ। ਜੇ ਉੱਥੇ ਕੋਈ ਸਿਆਣਾ ਬੰਦਾ ਕਵੇ ਵੀ ਭਾਈ ਇਸ ਟਾਹਣੇ ਨੂੰ ਵੱਢੀ ਨਾ, ਇਹਨੂੰ ਹੁਣ ਤੂੰ ਕਿਸੇ ਹੋਰ ਪਾਸੇ ਮੋੜ ਦੇ, ਤੇ ਗੁਰਮੁਖੋ ਅੱਗੋਂ ਜਵਾਬ ਆਏਗਾ ਵੀ ਹੁਣ ਇਹ ਟਾਹਣਾ ਮੋਟਾ ਹੋ ਗਿਆ, ਇਹਨੂੰ ਮੋੜਿਆ ਨਹੀਂ ਜਾ ਸਕਦਾ। ਜੇ ਇਹਨੂੰ ਦਿਸ਼ਾ ਦੇਣ ਦੀ ਕੋਸ਼ਿਸ਼ ਕਰਾਂਗੇ, ਜੇ ਇਹਨੂੰ ਬਹੁਤਾ ਮੋੜਨ ਦੀ ਕੋਸ਼ਿਸ਼ ਕਰਾਂਗੇ, ਇਹਨੇ ਟੁੱਟ ਜਾਣਾ ਹੈ। ਹਾਂ, ਜੇ ਜਦੋਂ ਇਹ ਪੌਦਾ ਛੋਟਾ ਸੀ, ਇਹਦੇ ਤੇ ਬਚਪਨਾ ਸੀ, ਉਦੋਂ ਕਿਤੇ ਇਸੇ ਟਾਹਣ ਨੂੰ ਟਾਹਣੀ ਦੇ ਰੂਪ ਦੇ ਵਿੱਚ ਸੀ ਜਦੋਂ ਮੋੜਿਆ ਜਾਂਦਾ ਤੇ ਇਹ ਜ਼ਰੂਰ ਮੁੜ ਜਾਂਦਾ, ਪਰ ਕਹਿੰਦੇ ਹੁਣ ਹੁਣ ਨਹੀਂ ਮੋੜਿਆ ਜਾ ਸਕਦਾ। ਇਸੇ ਤਰ੍ਹਾਂ ਸਾਡੀ ਜਿਹੜੀ ਇਹ ਨਵੀਂ ਪਨੀਰੀ ਹੈ, ਨੌਜਵਾਨ ਪੀੜ੍ਹੀ ਹੈ ਗੁਰਮੁਖੋ, ਉਹ ਤੇ ਬਣ ਚੁੱਕੇ ਨੇ ਟਾਹਣੇ ਮੋਟੇ।
ਉਹਨਾਂ ਨੂੰ ਜਦੋਂ ਮੋੜਨ ਦੀ ਕੋਸ਼ਿਸ਼ ਕਰਦੇ ਆ, ਉਹ ਉਹਨਾਂ ਟੁੱਟਣ ਦਾ ਡਰ ਹੁੰਦਾ ਹੈ। ਉਹਨਾਂ ਦੀ ਬਜਾਏ ਅਸੀਂ ਨੌ ਦਸ ਸਾਲ ਪਹਿਲਾਂ ਇਹ ਵਿਚਾਰ ਕੀਤਾ ਕਿ ਆਪਾਂ ਪੰਜ ਸਾਲ ਤੋਂ ਲੈ ਕੇ ਪੰਦਰਾਂ, ਸੋਲਾਂ, ਸਤਾਰਾਂ ਸਾਲ ਤੱਕ ਦੇ ਬੱਚੇ ਤੇ ਬੱਚੀਆਂ ਨੂੰ ਗੁਰਬਾਣੀ ਨਾਲ ਜੋੜਨ ਦਾ ਉਪਰਾਲਾ ਕਰੀਏ, ਬੱਚਿਆਂ ਨੂੰ ਜੋੜਨ ਦਾ ਉਪਰਾਲਾ ਕਰੀਏ। ਤੇ ਗੁਰਮੁਖੋ ਉਹ ਕੰਮ ਜਿਹੜਾ ਹੈ ਉਹ ਹੰਡਰਡ ਪਰਸੈਂਟ ਸਕਸੈਸਫੁਲ ਰਿਹਾ ਹੈ। ਮੈਂ ਬੇਨਤੀ ਕਰਾਂ, ਪਹਿਲਾਂ ਗੁਰਮੁਖ ਪਿਆਰੇ ਬੋਲ ਕੇ ਗਏ ਨੇ ਕਿ ਭਾਈ ਉਹ ਵੇਖੋ ਗੁਰੂ ਘਰ ਦੇ ਪ੍ਰਧਾਨ ਤੇ ਗੁਰੂ ਘਰ ਦੇ ਖਜ਼ਾਨਚੀ ਜਿਨ੍ਹਾਂ ਨੂੰ ਬਣਾਇਆ ਆ, ਗੁਰਲਾਬ ਸਿੰਘ ਖਜ਼ਾਨਚੀ ਬਣੇ ਨੇ ਗੁਰੂ ਘਰ ਦੀ ਸੇਵਾ ਦੇ ਵਿੱਚ। ਪਰ ਗੁਰਮੁਖੋ ਜਦੋਂ ਇੱਥੇ ਬੱਚਿਆਂ ਦਾ ਪਹਿਲਾ ਪ੍ਰੋਗਰਾਮ ਹੋਇਆ ਸੀ ਨਾ, ਮੇਰੇ ਖਿਆਲ ਸਾਲ ਡੇਢ ਸਾਲ ਦੀ ਗੱਲ ਹੈ, ਉਦੋਂ ਇਹਨਾਂ ਦੀ ਬੇਟੀ ਉਸ ਗੁਰਮਤਿ ਦੇ ਪ੍ਰੋਗਰਾਮ ਵਿੱਚ ਲੱਗੀ। ਬੱਚੀ ਨੇ ਗੁਰਬਾਣੀ ਪੜ੍ਹੀ, ਗੁਰ ਇਤਿਹਾਸ, ਸਿੱਖ ਇਤਿਹਾਸ ਦੀ ਮੁੱਢਲੀ ਜਾਣਕਾਰੀ ਪ੍ਰਾਪਤ ਕੀਤੀ ਤੇ ਗੁਰਮੁਖੋ ਬੱਚੀ ਤੇ ਕਿਰਪਾ ਹੋਈ, ਬੱਚੀ ਪਹਿਲੇ ਨੰਬਰ ਤੇ ਆਈ, ਪਹਿਲੀ ਪੋਜੀਸ਼ਨ ਤੇ ਆਈ, ਗੁਰਲਾਬ ਸਿੰਘ ਦੀ ਬੱਚੀ, ਜਿਹੜਾ ਸਿੰਘ ਇੱਥੇ ਦਾ ਹੁਣ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਖਜ਼ਾਨਚੀ ਬਣਿਆ। ਉਦੋਂ ਉਹਦਾ ਅੰਮ੍ਰਿਤ ਨਹੀਂ ਸੀ ਛਕਿਆ, ਸਿੱਖੀ ਤੋਂ ਦੂਰ ਸੀ ਪੂਰਾ ਪਰਿਵਾਰ ਹੀ। ਗੁਰਲਾਬ ਸਿੰਘ ਦੀ ਉਸ ਬੱਚੀ ਦੀ ਮਾਤਾ, ਗੁਰਲਾਬ ਸਿੰਘ ਦੇ ਘਰ ਵਾਲੀ ਬੀਬੀ, ਉਹ ਵੀ ਸਿੱਖੀ ਤੋਂ ਦੂਰ ਸੀ। ਪਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਬੱਚੀ ਪਹਿਲੇ ਨੰਬਰ ਤੇ ਆਈ। ਗੁਰਬਾਣੀ, ਗੁਰ ਇਤਿਹਾਸ, ਸਿੱਖ ਇਤਿਹਾਸ ਪੜ੍ਹ ਕੇ ਬੱਚੀ ਦਾ ਮਾਨ ਤੇ ਸਨਮਾਨ ਹੋਇਆ। ਇਸੇ ਦਰਬਾਰ ਦੇ ਵਿੱਚ ਉਹ ਸਾਹਮਣੇ ਦਰਵਾਜ਼ੇ ਕੋਲੇ ਉੱਥੇ ਸਨਮਾਨ ਹੋਇਆ ਸੀ। ਗੁਰਮੁਖੋ ਅੱਜ ਉਸ ਬੱਚੀ ਦੇ ਗੁਰੂ ਘਰ ਆਉਣ ਕਰਕੇ, ਗੁਰਮਤਿ ਮੁਕਾਬਲਿਆਂ ਵਿੱਚੋਂ ਅਵੱਲ ਆਉਣ ਕਰਕੇ ਇੱਥੇ ਸਨਮਾਨ ਹੋਇਆ, ਪੂਰੇ ਪਰਿਵਾਰ ਦੇ ਮਨ ਤੇ ਅਸਰ ਪਿਆ ਤੇ ਸਤਿਗੁਰ ਸਾਹਿਬ ਨੇ ਕਿਰਪਾ ਕੀਤੀ, ਪੂਰੇ ਦਾ ਪੂਰਾ ਪਰਿਵਾਰ ਅੰਮ੍ਰਿਤ ਛਕ ਕੇ ਗੁਰੂ ਕੇ ਜਹਾਜ਼ੇ ਚੜਿਆ, ਜਿਹਦੇ ਕਰਕੇ ਅੱਜ ਉਸ ਗੁਰੂ ਕੇ ਸਿੱਖ ਨੂੰ ਗੁਰੂ ਕੇ ਦਰਬਾਰ ਦੀ ਸੇਵਾ ਤੇ ਗੁਰੂ ਕੇ ਦਰਬਾਰ ਵਿੱਚੋਂ ਮਾਨ ਸਨਮਾਨ ਮਿਲਿਆ। ਇਹ ਗੁਰਮੁਖੋ ਕੋਈ ਆਮ ਗੱਲ ਨਹੀਂ। ਅਸੀਂ ਕਹਿੰਦੇ ਆ ਵੀ ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦਾ ਸਾਰੇ ਦਾ ਸਾਰਾ ਪਰਿਵਾਰ ਗੁਰੂ ਕੇ ਜਹਾਜ਼ੇ ਚੜ ਗਿਆ, ਜਿਨ੍ਹਾਂ ਦੇ ਪਰਿਵਾਰ ਗੁਰਮੁਖੋ ਜਿਹੜੇ ਪਰਿਵਾਰ ਗੁਰੂ ਤੋਂ ਬੜੇ ਦੂਰ ਸੀ, ਜਿਨ੍ਹਾਂ ਦੇ ਪਰਿਵਾਰਾਂ ਦੇ ਪਰਿਵਾਰ ਗੁਰੂ ਕੇ ਜਹਾਜ਼ੇ ਚੜ੍ਹ ਕੇ ਗੁਰੂ ਘਰ ਦੀ ਸੇਵਾ ਵਿੱਚ ਆ ਗਏ, ਗੁਰਮੁਖੋ ਘਰਾਂ ਵਿੱਚੋਂ ਨਸ਼ੇ ਨਿਕਲ ਗਏ, ਘਰਾਂ ਵਿੱਚੋਂ ਗੁਰਮੁਖੋ ਵਿਭਚਾਰ, ਗੁਰਮੁਖੋ ਪੱਛਮੀ ਸੱਭਿਆਚਾਰ ਔਰ ਗੁਰਮੁਖੋ ਬੜੀਆਂ ਭੈੜੀਆਂ ਤੋਂ ਭੈੜੀਆਂ ਨਸ਼ੇ ਵਰਗੀਆਂ ਬਿਮਾਰੀਆਂ ਨਿਕਲ ਗਈਆਂ। ਗੁਰਮੁਖੋ ਉਹਨਾਂ ਨੂੰ ਪੁੱਛ ਕੇ ਵੇਖੋ। ਆ ਭਾਈ ਕੁਲਦੀਪ ਸਿੰਘ ਨੇ ਗੁਰੂ ਘਰ ਦੇ ਪ੍ਰਧਾਨ, ਵੇਖੋ ਉਹਨਾਂ ਦਾ ਜੀਵਨ ਅੱਜ ਤੋਂ ਸਾਲ ਦੋ ਸਾਲ ਪਹਿਲਾਂ ਕਿੱਦਾਂ ਦਾ ਸੀ, ਸ਼ਰਾਬੀ ਕਬਾਬੀ ਸੀ, ਕੌਣ ਇਹਨਾਂ ਨੂੰ ਚਾਹੁੰਦਾ ਸੀ? ਕੋਈ ਗੁਰਮੁਖੋ ਲਾਗੇ ਦੀ ਲੰਘਣਾ ਨਹੀਂ ਸੀ ਚਾਹੁੰਦਾ। ਪਰ ਜਦੋਂ ਗੁਰੂ ਕਿਰਪਾ ਕਰਦਾ ਹੈ, ਆਪਣੀ ਗੋਦ ਵਿੱਚ ਬਿਠਾ ਲੈਂਦਾ, ਅਸੀਂ ਗੁਰੂ ਦੇ ਚਰਨਾਂ ਵਿੱਚ ਆ ਜਾਂਦੇ ਹਾਂ। ਫਿਰ ਗੁਰਮੁਖੋ ਗੁਰੂ ਐਸੀ ਵਡਿਆਈ ਬਖਸ਼ਦਾ ਹੈ, ਗੁਰੂ ਐਸਾ ਆਪਣੇ ਚਰਨਾਂ ਨਾਲ ਜੋੜਦਾ ਹੈ ਤੇ ਗੁਰਮੁਖੋ ਆਮ ਦੁਨੀਆ ਦੇ ਲੋਕ ਜਿਹੜੇ ਪਰਾਂ ਮੂੰਹ ਕਰਕੇ ਲੰਘਦੇ ਸੀ, ਉਹਨਾਂ ਲੋਕਾਂ ਤੋਂ ਹੀ ਸਨਮਾਨ ਦਿਵਾਉਂਦਾ ਹੈ ਗੁਰੂ। ਫਿਰ ਮੈਂ ਬੇਨਤੀ ਕਰਦਾ, ਸਾਡਾ ਮਕਸਦ ਇੱਕੋ ਹੀ ਹੈ ਕਿ ਹਰ ਇੱਕ ਘਰ ਦੇ ਵਿੱਚ ਗੁਰਮੁਖੋ ਅੰਮ੍ਰਿਤਧਾਰੀ ਹੋਵੇ, ਹਰ ਇੱਕ ਘਰ ਦੇ ਵਿੱਚ ਗੁਰੂ ਦੀ ਬਾਣੀ ਦਾ ਜਾਪ ਹੋਵੇ। ਤੇ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ, ਇਹ ਭਾਵਨਾ ਨੂੰ ਗੁਰਮੁਖੋ ਬੂਰ ਪੈ ਰਿਹਾ ਹੈ, ਫਲ ਲੱਗ ਰਿਹਾ ਹੈ। ਕਈ ਵਾਰੀ ਅਸੀਂ ਭੁੱਲ ਜਾਂਦੇ ਹਾਂ, ਫਿਰ ਆ ਕੇ ਦੱਸਦੇ ਨੇ ਬੱਚੇ ਵੀ, ਬੱਚਿਆਂ ਦੇ ਮਾਤਾ ਪਿਤਾ ਵੀ, ਵੀ ਫਲਾਣੀ ਥਾਂ ਤੇ ਸਾਡਾ ਬੱਚਾ ਇਸ ਗੁਰਬਾਣੀ ਮੁਕਾਬਲੇ ਵਿੱਚ ਲੱਗਿਆ ਸੀ, ਉੱਥੇ ਅੰਮ੍ਰਿਤ ਸੰਚਾਰ ਹੋਇਆ ਸੀ, ਅਸੀਂ ਉੱਥੇ ਅੰਮ੍ਰਿਤ ਛਕਿਆ, ਗੁਰੂ ਕੇ ਜਹਾਜ਼ੇ ਚੜ੍ਹੇ। ਨਿੱਕਾ ਜਿਹਾ ਉਪਰਾਲਾ, ਕਿੰਨਾ ਵੱਡਾ ਫਾਇਦਾ ਹੋਇਆ, ਕਿੰਨੇ ਘਰਾਂ ਦੇ ਬੁੱਝਦੇ ਦੀਪਕਾਂ ਨੂੰ ਗੁਰਮੁਖੋ ਓਟ ਹੋ ਗਈ ਅੰਮ੍ਰਿਤ ਦੀ, ਗੁਰੂ ਦੀ ਬਾਣੀ ਦੀ। ਬੁੱਝਦੇ ਬੁੱਝਦੇ ਦੀਪਕ ਕਿੰਨੇ ਘਰਾਂ ਦੇ ਮੁੜ ਜਗ ਪਏ। ਗੁਰਮੁਖੋ ਉਹਨਾਂ ਘਰਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਘਰਾਂ ਵਿੱਚ ਦੁਬਾਰਾ ਮੁੜ ਰੋਸ਼ਨੀ ਆ ਗਈ। ਇਹੋ ਜਿਹੇ ਪ੍ਰੋਗਰਾਮ, ਇਹੋ ਜਿਹੇ ਸਮਾਗਮਾਂ ਦਾ ਇਹੀ ਵੱਡਾ ਗੁਰਮੁਖੋ ਫਾਇਦਾ ਹੁੰਦਾ ਹੈ। ਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਹਰ ਮਹੀਨੇ ਕਰੀਬ ਕਰੀਬ ਇੱਕ ਵੱਡਾ ਗੁਰਮਤਿ ਸਮਾਗਮ ਤੇ ਅੰਮ੍ਰਿਤ ਸੰਚਾਰ ਸਮਾਗਮ ਸਿੱਖ ਵਿਰਸਾ ਦਲ ਪੰਜਾਬ ਦੀ ਜਥੇਬੰਦੀ ਵੱਲੋਂ ਕੀਤਾ ਜਾ ਰਿਹਾ। ਮੈਂ ਆਪ ਜੀ ਨੂੰ ਬੇਨਤੀ ਕਰਾਂ, ਅਸੀਂ ਸੋਚਦੇ ਸੀ ਵੀ ਅਸੀਂ ਤੇ ਆਮ ਜੀ ਘਰੇਲੂ ਖੇਤੀਬਾੜੀ ਕਰਨ ਵਾਲੇ ਬੰਦੇ ਆ, ਅਸੀਂ ਤੇ ਕੌਮ ਦਾ ਪ੍ਰਚਾਰ ਸਿਰਫ ਕਥਾ ਤੇ ਕੀਰਤਨ ਰਾਹੀਂ ਕਰ ਸਕਦੇ ਆ, ਅਸੀਂ ਦੂਜਾ ਕੋਈ ਕੰਮ ਨਹੀਂ ਕਰਨਾ। ਗੁਰਮੁਖੋ ਅਸੀਂ ਸਮਝਦੇ ਸੀ ਵੀ ਅਸੀਂ ਤੇ ਜੀ ਕਥਾ ਕੀਰਤਨ ਕਰਨ ਵਾਲੇ ਆ, ਕਥਾ ਕੀਰਤਨ ਵੀ ਕੋਈ ਮਾਇਆ ਵਾਸਤੇ ਨਹੀਂ ਕਰਦੇ, ਕੋਈ ਗੁਰਮੁਖੋ ਭੇਟਾ ਵਾਸਤੇ ਨਹੀਂ ਕਰਦੇ, ਉਹ ਵੀ ਸਾਡੀ ਦਿਲੀ ਭਾਵਨਾ ਹੈ, ਸਾਡੀ ਸ਼ਰਧਾ ਹੈ। ਸਾਨੂੰ ਗੁਰਮੁਖੋ ਇਸ ਚੀਜ਼ ਦੇ ਵਿੱਚੋਂ ਆਨੰਦ ਪ੍ਰਾਪਤ ਹੁੰਦਾ, ਇਸ ਕਰਕੇ ਕਰਦੇ ਹਾਂ। ਪਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਨੇ ਜੀ ਤੋਂ ਜਿਹੋ ਜੀ ਸੇਵਾ ਲੈਣੀ ਹੁੰਦੀ ਹੈ। ਕਈ ਗੁਰਮੁਖੋ ਇਹੋ ਜਿਹੇ ਕਾਰਜ ਸਾਡੇ ਨਜ਼ਰ ਦੇ ਸਾਹਮਣੇ ਆਏ ਗੁਰਮੁਖੋ, ਜਿਨ੍ਹਾਂ ਕਾਰਜਾਂ ਦੇ ਨਾਲ ਸਿੱਖੀ ਦਾ ਪ੍ਰਚਾਰ ਬਹੁਤ ਵੱਡੇ ਲੈਵਲ ਤੇ ਹੋ ਸਕਦਾ ਸੀ। ਉਹ ਕਾਰਜ ਕਰਨ ਵਾਸਤੇ ਅਸੀਂ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਜਥੇਬੰਦੀਆਂ ਨਾਲ, ਵੱਖ-ਵੱਖ ਪਾਰਟੀਆਂ ਨਾਲ ਮੀਟਿੰਗਾਂ ਕੀਤੀਆਂ, ਉਹਨਾਂ ਨੂੰ ਬੇਨਤੀ ਕੀਤੀ ਵੀ ਭਾਈ ਆਹ ਕੰਮ ਕਰੀਏ ਜਿਹਦੇ ਕਰਕੇ ਕੌਮ ਦਾ, ਧਰਮ ਦਾ, ਪਿੰਡਾਂ 'ਚ ਵਸੇ ਸਿੱਖਾਂ ਦੇ ਪਰਿਵਾਰਾਂ ਦਾ ਭਲਾ ਹੋ ਸਕਦਾ ਹੈ। ਉਹ ਕਹਿੰਦੇ ਜੀ ਸਾਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ, ਅਸੀਂ ਇਹਨਾਂ ਚੀਜ਼ਾਂ ਤੋਂ ਕੁਝ ਨਹੀਂ ਲੈਣਾ, ਸਾਡੀ ਗੁਰਮੁਖੋ ਰੋਟੀ ਪੱਕਦੀ ਹੈ, ਸਾਡਾ ਫੁਲਕਾ ਫੁੱਲਦਾ, ਅਸੀਂ ਦੂਜੇ ਤੋਂ ਲੈਣਾ ਕੀ ਹੈ, ਪਿੰਡਾਂ ਦੀ ਸੰਗਤ ਤੋਂ ਕੀ ਲੈਣਾ। ਪਿੰਡਾਂ ਦੇ ਵਿੱਚ ਜੇ ਕੋਈ ਬੱਚਾ ਗੁਰਬਾਣੀ ਤੋਂ ਦੂਰ ਹੈ, ਪਿੰਡਾਂ ਦੇ ਵਿੱਚ ਜੇ ਕੋਈ ਨਸ਼ਿਆਂ ਦੀ ਦਲਦਲ ਵੱਲ ਜਾ ਰਿਹਾ ਹੈ, ਪੱਛਮੀ ਸੱਭਿਆਚਾਰ ਵੱਲ ਜਾ ਰਿਹਾ ਹੈ, ਉਹਨਾਂ ਨੇ ਕੁਝ ਵੀ ਨਹੀਂ ਲੈਣਾ। ਕਹਿੰਦੇ ਜਦੋਂ ਸਾਨੂੰ ਵੋਟਾਂ ਦੀ, ਵੋਟ ਤੇ ਸਪੋਰਟ ਦੀ ਲੋੜ ਹੁੰਦੀ ਹੈ, ਉਦੋਂ ਅਸੀਂ ਪਿੰਡਾਂ ਵਿੱਚ ਗੇੜਾ ਦੇ ਲਈਦਾ। ਗੁਰਮੁਖੋ ਕਈਆਂ ਤੋਂ ਆਸ ਰੱਖੀ, ਕਈਆਂ ਨੂੰ ਬੇਨਤੀਆਂ ਕੀਤੀਆਂ। ਮੈਂ ਇਹ ਬੇਨਤੀ ਗੁਰਮੁਖੋ ਨਾਂ ਲੈ ਕੇ ਦੋ ਹਜ਼ਾਰ ਬਾਈ ਦੇ ਪ੍ਰੋਗਰਾਮ ਵਿੱਚ ਮਾਨਸਾ ਇਹ ਗੱਲ ਬੋਲੀ ਸੀ ਕਿ ਭਾਈ ਆ ਫਲਾਣੇ ਫਲਾਣੇ ਬੰਦਿਆਂ ਕੋਲ, ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨਾਂ ਕੋਲ ਜਾ ਕੇ ਬੇਨਤੀਆਂ ਕੀਤੀਆਂ ਵੀ ਆਹ ਸਾਡੇ ਬੱਚਿਆਂ ਨੂੰ ਅੱਜ ਲੋੜ ਹੈ, ਤੁਸੀਂ ਆਹ ਕੁਝ ਕਰੋ ਤਾਂ ਕਿ ਸਾਡੇ ਸਿੱਖੀ ਵਿੱਚ ਵਾਧਾ ਹੋ ਸਕੇ। ਉਹ ਕਹਿੰਦੇ ਸੀ, ਕਹਿੰਦੇ ਸ਼੍ਰੋਮਣੀ ਕਮੇਟੀ ਜਾਂ ਦੂਜੇ ਤੀਜੇ ਜਥੇਬੰਦੀਆਂ ਦਾ ਕੋਈ ਇਹ ਕੰਮ ਨਹੀਂ, ਇਹ ਤਾਂ ਕਹਿੰਦੇ ਜੀ ਆਮ ਲੋਕਾਂ ਦਾ ਕੰਮ ਹੈ, ਇਹ ਤਾਂ ਜੀ ਵੇਖੋ ਸਰਕਾਰ ਦਾ ਕੰਮ ਹੈ। ਅਖੀਰ ਨੂੰ ਗੁਰਮੁਖੋ ਸਭ ਕੁਝ ਵੇਖਦਿਆਂ ਹੋਇਆਂ, ਸਭ ਕਨੀ ਵੇਖ ਕੇ, ਸਭ ਨੂੰ ਪਰਖ ਕੇ, ਗੁਰਮੁਖੋ ਸਭ ਨੂੰ ਦੇਖਦਿਆਂ ਹੋਇਆਂ ਵਿਚਾਰ ਕੀਤੀ ਸਾਰੇ ਗੁਰਮੁਖਾਂ ਨਾਲ, ਪੰਥ ਦਰਦੀਆਂ ਨਾਲ, ਜਿਹੜੇ ਚਾਹੁੰਦੇ ਨੇ ਕਿ ਧਰਮ ਤੇ ਕੌਮ ਦਾ ਪ੍ਰਚਾਰ ਹੋਵੇ, ਸਾਡੇ ਵਿੱਚ ਪਿੰਡਾਂ ਵਿੱਚ ਬੈਠੇ ਆਮ ਸੰਗਤ ਨੂੰ, ਬੱਚਿਆਂ ਨੂੰ ਸਿੱਖਿਆ ਮਿਲ ਸਕੇ, ਉਹ ਸਿੱਖਿਆ ਮਿਲ ਸਕੇ ਗੁਰਮੁਖੋ ਜਿਹੜੀ ਸਿੱਖਿਆ ਦੇ ਨਾਲ ਸਾਡੇ ਬੱਚੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਜੁੜਨ ਔਰ ਗੁਰਮੁਖੋ ਦੁਨਿਆਵੀ ਵਿੱਦਿਆ ਵੀ ਪ੍ਰਾਪਤ ਹੋ ਸਕੇ। ਗੁਰਮੁਖੋ ਅਖੀਰ ਨੂੰ ਬਹੁਤ ਮੀਟਿੰਗਾਂ ਤੋਂ ਬਾਅਦ ਸਿੱਖ ਵਿਰਸਾ ਦਲ ਜਥੇਬੰਦੀ ਜਿਹੜੀ ਹੈ ਇਹ ਹੋਂਦ ਵਿੱਚ ਆਈ। ਇਸ ਜਥੇਬੰਦੀ ਦਾ ਮੁੱਖ ਪ੍ਰਯੋਜਨ, ਮੁੱਖ ਕਾਰਨ ਇੱਕੋ ਹੀ ਹੈ ਕਿ ਧਰਮ ਦਾ ਪ੍ਰਚਾਰ ਕਰਨਾ। ਧਰਮ ਦਾ ਪ੍ਰਚਾਰ ਕਰਦਿਆਂ ਕਰਦਿਆਂ ਪਿੰਡਾਂ ਵਿੱਚ ਵਿਚਰਦਿਆਂ ਬਾਰਾਂ ਹਜ਼ਾਰ ਸੱਤ ਸੌ ਇਕਿਆਸੀ ਪਿੰਡ ਹੈ ਪੰਜਾਬ ਦਾ। ਗੁਰਮੁਖੋ ਆਪਣੇ ਮਾਨਸਾ ਜ਼ਿਲ੍ਹੇ ਦੇ ਦੋ ਸੌ ਚਾਲੀ ਪਿੰਡ ਨੇ। ਦੋ ਸੌ ਚਾਲੀ ਪਿੰਡਾਂ ਵਿੱਚ ਹੀ ਵੇਖੀਏ ਨਾ, ਮੈਂ ਸਮਝਦਾ ਦੋ ਸੌ ਚਾਲੀ ਪਿੰਡਾਂ ਦੇ ਵਿੱਚੋਂ ਹਰ ਇੱਕ ਪਿੰਡ ਦੇ ਵਿੱਚ ਸੱਠ ਪਰਸੈਂਟ ਸੱਤਰ ਪਰਸੈਂਟ ਲੋਕ ਉਹ ਨੇ ਜਿਹੜੇ ਆਪਣੇ ਬੱਚਿਆਂ ਨੂੰ ਗੁਰਮੁਖੋ ਸਕੂਲੀ ਵਿੱਦਿਆ ਨਹੀਂ ਪੜ੍ਹਾ ਸਕਦੇ, ਸਕੂਲੀ ਵਿੱਦਿਆ ਨਹੀਂ ਪੜ੍ਹਾ ਸਕਦੇ। ਗੁਰਮੁਖੋ ਜੇ ਕਹੀਏ ਵੀ ਸਰਕਾਰੀ ਸਕੂਲ ਬਣੇ ਆ, ਸਰਕਾਰੀ ਸਕੂਲਾਂ ਵਿੱਚ ਤੁਸੀਂ ਜਾਣਦੇ ਹੋ, ਸਰਕਾਰੀ ਸਕੂਲਾਂ ਵਿੱਚ ਅੱਜ ਦੀ ਵਿੱਦਿਆ, ਅੱਜ ਦੀ ਪੜ੍ਹਾਈ ਗੁਰਮੁਖੋ ਬਹੁਤ ਵੀਕ ਹੋ ਚੁੱਕੀ ਹੈ। ਉੱਥੋਂ ਦੇ ਟੀਚਰ ਸਾਹਿਬਾਨ ਨਹੀਂ ਧਿਆਨ ਦਿੰਦੇ। ਚੰਗੇ ਪ੍ਰਾਈਵੇਟ ਸਕੂਲਾਂ ਵਿੱਚ ਅਸੀਂ ਪੜ੍ਹਾ ਨਹੀਂ ਸਕਦੇ। ਹੁਣ ਬੜਿਆਂ ਨੇ ਬੜੇ ਸਾਡੇ ਕੋਲ ਫਾਰਮ ਤੇ ਆ ਜਾਂਦੇ, ਬਾਬਾ ਜੀ ਸਾਡੀ ਬੱਚੀ, ਸਾਡਾ ਬੱਚਾ ਵਧੀਆ ਪੜ੍ਹਦਾ ਹੈ, ਪਰ ਪ੍ਰਾਈਵੇਟ ਸਕੂਲ ਦੀ ਅਸੀਂ ਫੀਸ ਨਹੀਂ ਦੇ ਸਕਦੇ। ਗੁਰਮੁਖੋ ਬਹੁਤ ਵਿਚਾਰ ਕਰਨ ਤੋਂ ਬਾਅਦ ਫਿਰ ਮਨ ਵਿੱਚ ਆਇਆ ਵੀ ਕਿਉਂ ਨਾ ਸਾਡੀ ਸਰਮੌਰ ਜਥੇਬੰਦੀ ਹੈ ਸ਼੍ਰੋਮਣੀ ਕਮੇਟੀ। ਪਰ ਗੁਰਮੁਖੋ ਹੈਰਾਨੀ ਦੀ ਗੱਲ ਇਹ ਹੈ, ਅਸੀਂ ਜਦੋਂ ਪਤਾ ਕੀਤਾ ਕਿ ਕੀ ਦਸ ਜਾਂ ਪੰਦਰਾਂ ਪਿੰਡਾਂ ਵਾਂਗਰ ਸ਼੍ਰੋਮਣੀ ਕਮੇਟੀ ਨੇ ਸਕੂਲ ਦਿੱਤੇ ਨੇ, ਗੁਰਮੁਖੋ ਇੱਕ ਵੀ ਵੀਹ ਕੀ ਪੰਜਾਹ ਪੰਜਾਹ ਸੱਠ ਸੱਠ ਪਿੰਡਾਂ ਮਗਰ ਇੱਕ ਸਕੂਲ ਨਹੀਂ ਦਿੱਤਾ ਸ਼੍ਰੋਮਣੀ ਕਮੇਟੀ। ਅਸੀਂ ਜਦੋਂ ਇਹ ਪਤਾ ਕੀਤਾ, ਸਮਝ ਲਈ ਕਿ ਵਾਕਈ ਸ਼੍ਰੋਮਣੀ ਕਮੇਟੀ ਸਕੂਲ ਸਾਨੂੰ ਦੇ ਸਕਦੀ ਹੈ, ਜੇ ਵਾਕਈ ਪ੍ਰਾਈਵੇਟ ਸਕੂਲਾਂ ਦੇ ਵਿੱਚ, ਹਿੰਦਵਤਾ ਦੇ ਸਕੂਲਾਂ ਦੇ ਵਿੱਚ ਗੁਰਮੁਖੋ ਬਾਹਰਲੀਆਂ ਸਭਿਅਤਾਵਾਂ ਜਿਹੜੀਆਂ ਸਕੂਲ ਸਾਡੇ ਪੰਜਾਬ ਵਿੱਚ ਬਣਾ ਰਹੀਆਂ ਨੇ, ਕ੍ਰਿਸਚੀਅਨ ਬਣਾ ਰਹੇ ਨੇ, ਹਿੰਦੂ ਵੀਰ ਬਣਾ ਰਹੇ ਨੇ, ਵੱਖ-ਵੱਖ ਧਰਮਾਂ ਵਾਲੇ ਬਣਾ ਰਹੇ ਨੇ, ਜੇ ਉਹਨਾਂ ਦੇ ਸਕੂਲਾਂ ਵਿੱਚ ਚੰਗੀ ਵਿੱਦਿਆ ਪੜ੍ਹਾਈ ਹੈ ਤਾਂ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਾਈਵੇਟ ਸਕੂਲ ਦੇ ਵਿੱਚ ਕਿਉਂ ਨਹੀਂ ਪੜ੍ਹਾਈ ਚੰਗੀ ਹੋ ਸਕਦੀ?
ਸਾਡੇ ਸ਼੍ਰੋਮਣੀ ਕਮੇਟੀ ਸਕੂਲ ਦੇ ਵਿੱਚ ਗੁਰਮੁਖੋ ਦੂਜੇ ਜੇ ਹਜ਼ਾਰ ਰੁਪਈਆ ਫੀਸ ਲੈਂਦੇ ਆ, ਸਾਡੇ ਵਾਲੇ ਢਾਈ ਤਿੰਨ ਸੌ ਪੰਜ ਸੌ ਫੀਸ ਦੇ ਵਿੱਚ ਸਾਡੇ ਬੱਚਿਆਂ ਨੂੰ ਪੜ੍ਹਾ ਸਕਦੇ ਆ। ਅਸੀਂ ਅੱਧੀ ਫੀਸ ਦੇ ਕੇ ਪੜ੍ਹਾਉਣ ਨੂੰ ਤਿਆਰ ਹਾਂ। ਧਨ ਤਾਂ ਹੈ, ਸੰਗਤ ਦੀ ਮਾਇਆ ਤਾਂ ਹੈ, ਪਰ ਉਹ ਗੁਰਮੁਖੋ ਸਾਡੇ ਆਉਣ ਵਾਲੀ ਪਨੀਰੀ ਨੂੰ, ਬੱਚਿਆਂ ਨੂੰ ਸਕੂਲ ਦੇਣ ਵਾਸਤੇ ਕਹਿੰਦੇ ਸਾਡੇ ਕੋਲ ਸਮਾਂ ਨਹੀਂ। ਜਦੋਂ ਗੁਰਮੁਖੋ ਪਤਾ ਕੀਤਾ ਵੀ ਵਾਕਈ ਸਕੂਲ ਤੇ ਬਣ ਸਕਦੇ ਨੇ, ਕੋਈ ਮਾਇਆ ਦੀ ਕੌਮ ਧਰਮ ਕੋਲੇ ਕੋਈ ਗੁਰਮੁਖੋ ਘਾਟ ਨਹੀਂ, ਪਰ ਸਕੂਲ ਬਣਾਉਣੇ ਨਹੀਂ ਚਾਹੁੰਦੇ। ਕਿਉਂ? ਕਿਉਂਕਿ ਉਹ ਜਾਣਦੇ ਆ ਵੀ ਆਉਣ ਵਾਲੀ ਪਨੀਰੀ ਜੇ ਚੰਗੀ ਪੜ੍ਹ ਲਿਖ ਜਾਵੇਗੀ ਤਾਂ ਸਾਡੇ ਅੱਗੇ ਇਹਨਾਂ ਨੇ ਸਵਾਲ ਕਰਨੇ ਆ ਵੀ ਤੁਸੀਂ ਕੌਮ ਦਾ ਸਵਾਰਿਆ ਕੀ ਹੈ, ਤੁਸੀਂ ਕੌਮ ਵਾਸਤੇ ਕੀਤਾ ਕੀ ਹੈ। ਫਿਰ ਗੁਰਮੁਖੋ ਤੁਸੀਂ ਆਪ ਜਾਣਦੇ ਹੋ, ਤੁਹਾਡੇ ਨਗਰ ਵਿੱਚ ਹੀ ਬਹੁਤ ਪਰਿਵਾਰ ਐਸੇ ਹੋਣਗੇ ਗੁਰਮੁਖੋ ਜਿਨ੍ਹਾਂ ਦਾ ਲੰਗਰ ਪ੍ਰਸ਼ਾਦਾ ਚੁੱਲ੍ਹਾ ਚੌਂਕਾ ਮਸਾਂ ਚੱਲਦਾ ਹੈ, ਪਰ ਜਦੋਂ ਕਿਸੇ ਪਰਿਵਾਰ ਦੇ, ਗਰੀਬ ਪਰਿਵਾਰ ਦੇ ਘਰ ਦੇ ਵਿੱਚ ਗੁਰਮੁਖੋ ਰੱਬ ਨਾ ਕਰੇ ਬਿਮਾਰੀ ਆ ਪਵੇ, ਕੋਈ ਘਰ ਦਾ ਜੀ ਬਿਮਾਰ ਹੋ ਜਾਵੇ, ਗੁਰਮੁਖੋ ਤੁਸੀਂ ਵੇਖਦੇ ਹੋ ਨਾ, ਕਿਉਂਕਿ ਸਾਨੂੰ ਤੇ ਰੋਜ਼ਾਨਾ ਹੀ ਇਦਾਂ ਦੇ ਕੇਸ ਪਤਾ ਨਹੀਂ ਕਿੰਨੇ ਕੁ ਮਿਲਦੇ ਨੇ। ਜਦੋਂ ਗਰੀਬ ਪਰਿਵਾਰ ਦਾ ਪਿੰਡਾਂ ਦੇ ਵਿੱਚੋਂ ਸੱਤਰ ਤੋਂ ਅੱਸੀ ਪਰਸੈਂਟ ਪਰਿਵਾਰ ਉਹ ਨੇ ਜਦੋਂ ਜਿਨ੍ਹਾਂ ਦੇ ਘਰ ਵਿੱਚ ਕੋਈ ਬਿਮਾਰ ਹੋ ਜੇ ਨਾ ਗੁਰਮੁਖੋ, ਉਹ ਬਿਮਾਰੀ ਤੇ ਜਿੰਨਾ ਕੁ ਪੈਸਾ ਘਰ ਵਿੱਚ ਹੁੰਦਾ ਸਭ ਲੱਗ ਜਾਂਦਾ ਹੈ। ਪਰ ਗੁਰਮੁਖ ਦੁੱਖ ਉਦੋਂ ਆਉਂਦਾ ਜਦੋਂ ਪੈਸਾ ਘਰ ਵਿੱਚ ਪਿਆ ਲੱਗ ਜਾਂਦਾ ਹੈ, ਪਰ ਫਿਰ ਵੀ ਠੀਕ ਨਹੀਂ ਆਉਂਦਾ, ਫਿਰ ਘਰ ਵਿੱਚ ਪਿਆ ਸਮਾਨ ਵੇਚਣਾ ਸ਼ੁਰੂ ਕਰ ਦਿੰਦਾ ਹੈ। ਅਖੀਰ ਨੂੰ ਉਹ ਸਮਾਂ ਆ ਜਾਂਦਾ ਹੈ ਘਰ ਦਾ ਇੱਕ ਜੀ ਹਸਪੀਟਲ ਵਿੱਚ ਪਿਆ ਗੁਰਮੁਖੋ ਸਹਿਕਦਾ ਹੁੰਦਾ ਹੈ, ਤੇ ਗੁਰਮੁਖੋ ਉਹ ਪਰਿਵਾਰ ਪਿੰਡ ਵਿੱਚ ਹੱਥ ਅੱਡਦਾ ਫਿਰਦਾ ਹੁੰਦਾ ਵੀ ਭਾਈ ਸਾਡੇ ਪਰਿਵਾਰ ਦੇ ਜੀ ਨੂੰ ਮਾਇਆ ਨਾਲ ਉਹਦਾ ਇਲਾਜ ਹੋਣਾ ਹੈ, ਸਾਨੂੰ ਸਹਾਇਤਾ ਦਿਓ, ਅਸੀਂ ਆਪਣੇ ਪਰਿਵਾਰ ਦੇ ਜੀ ਦਾ, ਆਪਣੇ ਪਰਿਵਾਰਕ ਮੈਂਬਰ ਦਾ ਇਲਾਜ ਕਰਾ ਸਕੀਏ। ਕਈ ਵਾਰ ਪਿੰਡਾਂ ਵਿੱਚੋਂ ਧਨ ਦੌਲਤ ਮਾਇਆ ਥੋੜੀ ਥੋੜੀ ਇਕੱਠੀ ਕਰਕੇ ਦੇ ਵੀ ਦਿੱਤੀ ਜਾਂਦੀ ਹੈ, ਪਰ ਗੁਰਮੁਖੋ ਉਹ ਇੰਨਾ ਕੁ ਮਹਿੰਗਾ ਅੱਜ ਦਾ ਇਲਾਜ ਹੋ ਗਿਆ, ਮੈਡੀਕਲ ਇੰਨਾ ਕੁ ਮਹਿੰਗਾ ਹੈ ਗੁਰਮੁਖੋ, ਉਹ ਫੇਰ ਵੀ ਲੋਟ ਨਹੀਂ ਆਉਂਦਾ ਕੰਮ, ਕਿਉਂਕਿ ਨਿੱਕੇ ਨਿੱਕੇ ਟੈਸਟ ਹਜ਼ਾਰਾਂ ਰੁਪਈਆ ਲੈ ਜਾਂਦੇ ਆ। ਜਦੋਂ ਅਸੀਂ ਇਹ ਪਤਾ ਕੀਤਾ ਵੀ ਕੀ ਸ਼੍ਰੋਮਣੀ ਕਮੇਟੀ ਪੰਜਾਬ ਦੇ ਵਿੱਚ ਸਿੱਖਾਂ ਦੇ ਪਰਿਵਾਰਾਂ ਦੇ ਲਈ ਸਿਹਤ ਸਹੂਲਤ ਨਹੀਂ ਦੇ ਸਕਦੀ, ਗੁਰਮੁਖੋ ਬਿਲਕੁਲ ਦੇ ਸਕਦੀ ਹੈ, ਕੋਈ ਉਹਦੇ ਕਾਇਦੇ ਕਾਨੂੰਨ ਤੋਂ ਉਲਟ ਗੱਲ ਨਹੀਂ ਹੈ। ਜਦੋਂ ਅਸੀਂ ਪੁੱਛਿਆ ਵੀ ਕਿਉਂ ਨਹੀਂ ਹੁੰਦਾ ਜੀ ਕੰਮ, ਗੁਰਮੁਖੋ ਪਤਾ ਇਹ ਰਿਜ਼ਲਟ ਇਹ ਆਇਆ ਵੀ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ ਉਹ ਸਮਝਦੇ ਨਹੀਂ ਵੀ ਇਹਨਾਂ ਨੂੰ ਲੋੜ ਹੈ। ਉਹ ਕਹਿੰਦੇ ਜੀ ਸਾਰਾ ਕੁਝ ਤੇ ਹੋ ਹੀ ਜਾਂਦਾ, ਸਰਕਾਰਾਂ ਕਰੀ ਜਾਂਦੀਆਂ, ਕੱਲੀਆਂ ਸਰਕਾਰਾਂ ਤੇ ਧਿਆਨ ਨਹੀਂ। ਜਦੋਂ ਸਾਡੀ ਸ਼੍ਰੋਮਣੀ ਕਮੇਟੀ ਏਡੀ ਵੱਡੀ ਹੈ, ਸਾਡੇ ਘੱਟੋ ਘੱਟ ਇਹ ਕਹਿ ਲਓ ਵੀ ਭਾਈ ਅਸੀਂ ਤਾਂ ਇਕੱਲੇ ਸਿੱਖਾਂ ਵਾਸਤੇ ਕਰਾਂਗੇ।
ਘੱਟੋ ਘੱਟ ਇਹ ਤਾਂ ਹੋ ਜਾਵੇ ਵੀ ਅਸੀਂ ਤਾਂ ਜੀ ਸਿੱਖ ਪਰਿਵਾਰਾਂ ਵਾਸਤੇ ਇਲਾਜ ਕਰਾਵਾਂਗੇ, ਸਾਡੇ ਜ਼ਿਲ੍ਹੇ ਵਿੱਚ ਦੋ ਵੱਡੇ ਹਸਪੀਟਲ ਬਣੇ ਹੋਣ, ਹਜ਼ਾਰਾਂ ਰੁਪਈਆ ਲੈਬੋਰਟਰੀਆਂ ਤੇ ਟੈਸਟ ਕਰਾਉਂਦਿਆਂ ਗੁਰਮੁਖੋ ਸਾਡਾ ਲੱਗ ਜਾਂਦਾ ਹੈ। ਇੱਕ ਚੰਗੀ ਲੈਬ ਹੋਵੇ ਸਾਡੇ ਜ਼ਿਲ੍ਹੇ ਮੁਤਾਬਕ ਜਾਂ ਤਹਿਸੀਲ ਮੁਤਾਬਕ ਸ਼੍ਰੋਮਣੀ ਕਮੇਟੀ ਵੱਲੋਂ, ਜਿਹਦੇ ਵਿੱਚ ਗੁਰਮੁਖੋ ਥੋੜੇ ਖਰਚਿਆਂ ਦੇ ਉੱਤੇ ਟੈਸਟ ਹੋ ਹੋ ਸਕਣ, ਜਿਹੜੇ ਆਮ ਲੋਕ ਨੇ, ਗਰੀਬ ਲੋਕ ਨੇ, ਆਪਣਾ ਇਲਾਜ ਕਰਵਾ ਸਕਣ। ਇੱਕ ਚੰਗਾ ਮੈਡੀਕਲ ਹੋਵੇ। ਗੁਰਮੁਖੋ ਹਜ਼ਾਰਾਂ ਰੁਪਈਆ ਮੈਡੀਕਲਾਂ ਤੇ ਲੁੱਟਿਆ ਜਾਂਦਾ ਹੈ। ਚੰਗੇ ਮੈਡੀਕਲ ਤਹਿਸੀਲ ਵਾਈਜ਼ ਵੀਹ ਜਾਂ ਪੰਦਰਾਂ ਪਿੰਡਾਂ ਵਾਈਜ਼ ਖੋਲ ਕੇ ਦਿੱਤੇ ਜਾਣ, ਨਾਲੇ ਉਹਦੇ ਵਿੱਚੋਂ ਪ੍ਰੋਫਿਟ ਹੋਏਗਾ ਤੇ ਨਾਲੇ ਗੁਰਮੁਖੋ ਆਮ ਗਰੀਬ ਪਰਿਵਾਰਾਂ ਦਾ ਭਲਾ ਹੋਏਗਾ, ਜਿਹੜੇ ਮਹਿੰਗੀ ਦਵਾਈ ਨਹੀਂ ਖਰੀਦ ਸਕਦੇ ਉੱਥੋਂ ਸਸਤੀ ਖਰੀਦ ਸਕਣਗੇ। ਪਰ ਜਦੋਂ ਇਹ ਸਾਰੀਆਂ ਗੱਲਾਂ, ਸਿੱਖਿਆ ਦੀ ਗੱਲ ਗੁਰਮੁਖੋ ਸਾਹਮਣੇ ਰੱਖੀ, ਸਕੂਲਾਂ ਦੀ ਗੱਲ ਸਾਹਮਣੇ ਰੱਖੀ, ਹਸਪੀਟਲਾਂ ਦੀ ਗੱਲ, ਲੈਬ ਦੀ ਗੱਲ ਸਾਹਮਣੇ ਰੱਖੀ, ਗੁਰਮੁਖੋ ਕਹਿੰਦੇ ਹੋ ਤੇ ਸਾਰਾ ਕੁਝ ਸਕਦਾ ਹੈ, ਪਰ ਗੁਰਮੁਖੋ ਜਿਨ੍ਹਾਂ ਨੁਮਾਇੰਦਿਆਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ ਉਹ ਚਾਹੁੰਦੇ ਨਹੀਂ ਵੀ ਇਹ ਕੁਝ ਹੋਵੇ। ਹੁਣ ਗੁਰਮੁਖੋ ਸਾਡੀ ਭਾਵਨਾ ਇੱਕੋ ਹੀ ਆਈ ਵੀ ਫਿਰ ਕਿਉਂ ਨਾ ਆ ਹੁਣ ਤੁਸੀਂ ਵੀ ਵੇਖਦੇ ਹੋ ਨਾ ਵੀ ਅੱਗੇ ਸਾਰਿਆਂ ਨੇ ਇਹ ਬੇਨਤੀ ਕੀਤੀ ਹੈ, ਮੈਂ ਰਾਤ ਵੀ ਬੇਨਤੀ ਕੀਤੀ ਸੀ ਕਿ ਹੁਣ ਚੋਣਾਂ ਦਾ ਨੇੜੇ ਆ ਗਿਆ ਸਮਾਂ, ਹੁਣ ਗੁਰਮੁਖੋ ਮੁੱਛਾਂ ਨੂੰ ਤੇਲ ਲਾ ਕੇ ਦਾੜੀ ਜਿਹੜੀ ਤਹਾਂ ਨੂੰ ਚੜ੍ਹਦੀ ਗਈ ਤੇਰਾਂ ਸਾਲ, ਉਹ ਥੱਲੇ ਨੂੰ ਆਉਣ ਲੱਗ ਪਈ। ਜਿਹੜਾ ਗੁਰਮੁਖੋ ਗਾਤਰਾ ਤੇ ਕਿਰਪਾਨ ਕਦੇ ਵੇਖੀ ਨਹੀਂ ਸੀ ਵੀ ਕਿੱਥੇ ਹੈ, ਉਹ ਗੁਰਮੁਖੋ ਜਾ ਕੇ ਟਕਸਾਲੀ ਕਿਰਪਾਨ ਖਰੀਦ ਲਿਆਂਦੀ ਉਹਨਾਂ ਨੇ, ਜਿਨ੍ਹਾਂ ਨੇ ਸੋਥੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਮੰਗਣ ਆਉਣਾ ਹੈ। ਉੱਤੋਂ ਦੀ ਗਾਤਰੇ ਪਾ ਕੇ ਟਕਸਾਲੀ ਕਿਰਪਾਨਾਂ ਪਾ ਕੇ ਆਉਣਗੇ ਤੁਹਾਡੇ ਕੋਲੇ, ਯਾਦ ਰੱਖਿਓ। ਉਹਨਾਂ ਦੀਆਂ ਦਾੜੀਆਂ ਜਿਹੜੀਆਂ ਸਾਲ ਪਹਿਲਾਂ ਗੁਰਮੁਖੋ ਉੱਚੀਆਂ ਸੀ ਉਹ ਨੀਵੀਆਂ ਹੋ ਜਾਣਗੀਆਂ, ਕਿਉਂਕਿ ਸਾਨੂੰ ਭਰਮ ਭੁਲੇਖਾ ਗੁਰਮੁਖੋ ਉਹ ਲਿਬਾਸ ਪਹਿਨ ਕੇ ਸਾਨੂੰ ਲੁੱਟਣ ਵਾਸਤੇ ਆਉਣਗੇ। ਜੇ ਅਸੀਂ ਫੇਰ ਭੁਲੇਖਾ ਖਾ ਗਏ, ਸ਼੍ਰੋਮਣੀ ਕਮੇਟੀ ਵਰਗੀ ਵੱਡੀ ਸੰਸਥਾ ਨੂੰ ਅਸੀਂ ਫੇਰ ਗਲਤ ਹੱਥਾਂ ਵਿੱਚ ਦੇਤਾ, ਖਿਆਲ ਰੱਖਿਓ ਨਾ ਸਾਡੇ ਬੱਚਿਆਂ ਵਾਸਤੇ ਕੋਈ ਸਕੂਲ, ਨਾ ਕੋਈ ਗੁਰਮੁਖੋ ਸਿਹਤ ਸਹੂਲਤ, ਨਾ ਗੁਰਮੁਖੋ ਕੋਈ ਲੈਬ, ਨਾ ਗੁਰਮੁਖੋ ਦੂਜਾ ਤੀਜਾ ਕੰਮ ਜਿਹੜਾ ਸ਼੍ਰੋਮਣੀ ਕਮੇਟੀ ਗੁਰੂ ਨਾਨਕ ਦੀ ਸੰਗਤ ਦੀ ਮਾਇਆ ਨਾਲ ਹੋ ਸਕਦਾ, ਉਹ ਤੋਂ ਮਤਾਂ ਸੋਚਿਓ। ਗੁਰਮੁਖੋ ਸਾਡੇ ਧਰਮ ਦੇ ਪ੍ਰਚਾਰਕ, ਕਥਾ ਕੀਰਤਨੀਏ, ਗ੍ਰੰਥੀ, ਰਾਗੀ, ਢਾਡੀ ਪ੍ਰਚਾਰਕ ਰੋਂਦੇ ਤੇ ਪਿੱਟਦੇ ਫਿਰਦੇ ਨੇ। ਗੁਰਮੁਖੋ ਕੋਈ ਇਲਾਜ ਖਣੀਓ ਰੋਂਦਾ, ਕੋਈ ਕਹਿੰਦਾ ਮੇਰੀ ਪੰਜ ਸੱਤ ਹਜ਼ਾਰ ਤਨਖਾਹ ਨਾਲ ਮੇਰਾ ਕੁਝ ਨਹੀਂ ਬਣਦਾ। ਘੱਟੋ ਘੱਟ ਸ਼੍ਰੋਮਣੀ ਕਮੇਟੀ ਪ੍ਰਚਾਰਕਾਂ ਨੂੰ ਹੀ ਸਾਂਭ ਲੈਂਦੀ। ਜਦੋਂ ਅਸੀਂ ਪਤਾ ਕਰਦੇ ਹਾਂ ਵੀ ਪ੍ਰਚਾਰਕਾਂ ਨੂੰ ਕਿਉਂ ਨਹੀਂ ਸਾਂਭਦੇ, ਕਹਿੰਦੇ ਜੀ ਸਾਡੀ ਤਾਂ ਧਰਮ ਪ੍ਰਚਾਰ ਕਮੇਟੀ ਪ੍ਰਚਾਰ ਕਰਦੀ ਹੈ। ਗੁਰਮੁਖੋ ਜਦੋਂ ਉਹ ਕੀ ਕਹਿੰਦੇ ਹੁੰਦੇ ਆ ਵੀ ਚੋਰਾਂ ਨਾਲ ਰਲ ਜੇ, ਫਿਰ ਗੁਰਮੁਖੋ ਪੱਲੇ ਕੀ ਪੈਣਾ। ਜਿਨ੍ਹਾਂ ਦੇ ਹੱਥਾਂ ਵਿੱਚ ਅਸੀਂ ਸ਼੍ਰੋਮਣੀ ਕਮੇਟੀ ਦਿੱਤੀ, ਜਿਨ੍ਹਾਂ ਨੂੰ ਇੱਥੋਂ ਬਣਾ ਕੇ ਭੇਜਿਆ, ਜਿਨ੍ਹਾਂ ਤੇ ਆਸ ਸੀ ਵੀ ਸਾਡੇ ਆਉਣ ਵਾਲੇ ਬੱਚਿਆਂ ਦੀ, ਨਵੀਂ ਜਨਰੇਸ਼ਨ ਦੀ, ਗੁਰਮੁਖੋ ਆਉਣ ਵਾਲੇ ਬੱਚਿਆਂ ਲਈ ਕੁਝ ਕਰਨਗੇ, ਇਹਨਾਂ ਦੀ ਸਿੱਖਿਆ ਤੇ ਸਿਹਤ ਸਿਹਤ ਸਹੂਲਤ ਦੇ ਲਈ ਕੁਝ ਨਾ ਕੁਝ ਕਦਮ ਪੁੱਟਣਗੇ, ਗੁਰਮੁਖੋ, ਉਹਨਾਂ ਤੋਂ ਆਪਣਾ ਆਪ ਤੇ ਉਹਨਾਂ ਨੇ ਬੜਾ ਸੋਹਣਾ ਬਣਾ ਲਿਆ, ਆਪਣੇ ਆਲੇ ਦੁਆਲੇ ਦੇ ਰਿਸ਼ਤੇਦਾਰਾਂ ਦਾ ਬੜਾ ਸੋਹਣਾ ਕਰ ਦਿੱਤਾ, ਪਰ ਗੁਰਮੁਖੋ ਸਾਡੇ ਆਮ ਪਰਿਵਾਰਾਂ ਦੇ, ਸਿੱਖ ਪਰਿਵਾਰਾਂ ਦੇ ਲਈ ਉਹਨਾਂ ਤੋਂ ਕੁਝ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ। ਜਦੋਂ ਤੁਸੀਂ ਉਹਨਾਂ ਦਾ ਗੁਰਮੁਖੋ ਰਿਕਾਰਡ ਕਢਾਉਂਗੇ, ਰਿਕਾਰਡ ਦੇ ਵਿੱਚ ਉਹਨਾਂ ਨੇ ਬੜਾ ਪ੍ਰਚਾਰ ਕੀਤਾ, ਪੂਰੇ ਆਪਣੇ ਦੋ ਸੌ ਚਾਲੀ ਪਿੰਡ ਨੇ ਜ਼ਿਲ੍ਹੇ ਦੇ, ਸਾਰੇ ਪਿੰਡਾਂ ਵਿੱਚ ਕਹਿੰਦੇ ਜੀ ਫੁੱਲ ਹੈ ਸਿੱਖੀ, ਸਿੱਖੀ ਤਾਂ ਜੀ ਨੱਕੋ ਨੱਕ ਭਰੀ ਪਈ ਹੈ ਪਿੰਡਾਂ 'ਚ। ਉਹਨਾਂ ਦਾ ਕਹਿਣਾ ਇਹ ਹੈ ਕਾਗਜ਼ਾਂ ਦੇ ਵਿੱਚ। ਪਰ ਹੈਰਾਨੀ ਦੀ ਗੱਲ ਇਹ ਹੈ ਗੁਰਮੁਖੋ, ਕੀਤਾ ਕੁਝ ਵੀ ਨਹੀਂ। ਫੀਲਡ ਦੇ ਵਿੱਚ ਜਾ ਕੇ ਵੇਖਦੇ ਆ, ਸਾਡੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਪੱਛਮੀ ਸੱਭਿਆਚਾਰ ਸਾਡੇ ਤੇ ਪ੍ਰਭਾਵ ਪਾ ਚੁੱਕਿਆ ਹੈ। ਸਾਡੇ ਬੱਚੇ ਤੇ ਬੱਚੀਆਂ ਗੁਰਮੁਖੋ, ਸਾਡੇ ਨੌਜਵਾਨ ਵੀਰ ਸਿੱਖੀ ਤੋਂ ਦੂਰ ਹੋ ਗਏ ਨੇ। ਗੁਰਦੁਆਰੇ ਆਉਣ ਨੂੰ ਗੁਰਮੁਖੋ ਇੱਕ ਇਉਂ ਸਮਝਦੇ ਨੇ ਵੀ ਗੁਨਾਹ ਸਮਝਦੇ ਨੇ, ਗੁਰਦੁਆਰੇ ਆਉਣ ਨੂੰ ਇੱਕ ਗੁਰਮੁਖੋ ਸਜ਼ਾ ਸਮਝਦੇ ਨੇ ਵੀ ਸਜ਼ਾ ਵਾਂਗੂ ਗੁਰਦੁਆਰੇ ਆਏ, ਗੋਲਕ ਦੇ ਵਿੱਚ ਰੁਪਈਆ ਵਗਾ ਕੇ ਮਾਰਿਆ, ਬਾਬਾ ਦੇਗ ਦੇ ਦੇ, ਭੋਗ ਦੇ ਦੇ, ਪ੍ਰਸ਼ਾਦ ਦੇ ਦੇ, ਲੈ ਕੇ ਜਰਕਦੇ ਨੇ ਹਿੰਮਤ ਨਾਲ ਨਿਕਲ ਗਏ, ਇੰਨੇ ਹੀ ਬਸ ਹੈ, ਕਹਿੰਦੇ ਇਹਨੂੰ ਅਸੀਂ ਸਿੱਖੀ ਮੰਨੀ ਜਾਂਦੇ। ਉਹ ਨਹੀਂ ਗੁਰਮੁਖੋ, ਉਹ ਸਿੱਖੀ ਨਹੀਂ ਕਿ ਜਿੰਨਾ ਸਿੱਖਾਂ ਦੇ ਹੁੰਦੇ ਹੋਏ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਪੰਜਾਬ ਦੇ ਵਿੱਚ ਹੋ ਗਈਆਂ ਹੋਣ। ਇਹ ਸਿੱਖੀ ਆ ਗੁਰਮੁਖੋ? ਇਹ ਸਿੱਖੀ ਨਹੀਂ। ਹੁਣ ਤੁਸੀਂ ਵੇਖਿਆ ਹੋਊ ਕਿ ਪਿਛਲੇ ਦਸਾਂ ਸਾਲਾਂ ਦੇ ਵਿੱਚ, ਪੰਦਰਾਂ ਸਾਲਾਂ ਦੇ ਵਿੱਚ ਕਿੰਨਾ ਕੁਝ ਹੋਇਆ, ਕਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਇੱਕ ਅੰਗ ਰੋਲਿਆ ਗਿਆ, ਗੁਰਬਾਣੀ ਦੀ ਬੇਪਤੀ ਹੋਈ। ਉਹਨਾਂ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਕਿਵੇਂ ਗੁਰਮੁਖੋ ਕੌਮ ਦੇ ਹਿਰਦਿਆਂ ਨੂੰ ਬਲੂੰਦਰ ਕੇ, ਕਿਵੇਂ ਗੁਰਮੁਖੋ ਕੌਮ ਨੂੰ ਥੱਲੇ ਲਾ ਕੇ ਆਪ ਉੱਤੇ ਬੈਠ ਕੇ ਮਰਜ਼ੀ ਨਾਲ ਗੁਰਮੁਖੋ ਕਦੇ ਕਿਸੇ ਨੂੰ ਮਾਫੀਆਂ ਦੇਤੀਆਂ, ਕਦੇ ਕਿਸੇ ਨੂੰ ਕੁਝ ਕਰ ਦਿੱਤਾ। ਗੱਲ ਇਹ ਨਹੀਂ ਵੀ ਫੈਸਲੇ ਕਿਹੜੇ ਲਏ, ਗੱਲ ਇਹ ਹੈ ਵੀ ਕੌਮ ਤੋਂ ਜਿੰਨੇ ਫੈਸਲੇ ਲਏ ਸਾਰੇ ਉਲਟ ਲਏ, ਧਰਮ ਤੋਂ ਉਲਟ ਲਏ, ਮਰਿਆਦਾ ਤੋਂ ਉਲਟ ਲਏ, ਅਕਾਲ ਤਖਤ ਨੂੰ ਢਾਹ ਲਾ ਦਿੱਤੀ ਗਈ। ਇਹ ਸਾਰੀਆਂ ਗੱਲਾਂ ਨੂੰ ਵੇਖਦਿਆਂ ਹੋਇਆਂ ਗੁਰਮੁਖੋ ਇਹ ਸਿੱਖ ਵਿਰਸਾ ਦਲ ਜਥੇਬੰਦੀ ਪੰਜਾਬ ਦੀ ਜਥੇਬੰਦੀ ਆਪ ਜੀ ਦੀ ਬਣੀ ਹੈ। ਮੈਂ ਬੇਨਤੀ ਕਰਾਂਗਾ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਵੱਧ ਤੋਂ ਵੱਧ ਸਿੱਖ ਗੁਰਮੁਖੋ ਆਪ ਜੀ ਸਿੱਖ ਵਿਰਸਾ ਦਲ ਪੰਜਾਬ ਦੀ ਜਥੇਬੰਦੀ ਦੇ ਮੈਂਬਰ ਬਣੋ। ਉੱਥੇ ਹੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਆਪ ਜੀ ਆਪਣੀਆਂ ਵੱਧ ਤੋਂ ਵੱਧ ਵੋਟਾਂ ਬਣਾਓ। ਚੰਗੇ ਜਿਹੜੇ ਗੁਰਮੁਖੋ ਨੁਮਾਇੰਦੇ ਨੇ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਮੈਂਬਰ ਬਣਾ ਕੇ ਭੇਜੋ। ਉਹਨਾਂ ਨੂੰ ਬਾਅਦ ਵਿੱਚ ਆਪਾਂ ਰਲ ਕੇ ਪੁੱਛਾਂਗੇ ਵੀ ਭਾਈ ਹੁਣ ਤੂੰ ਸਾਡੇ ਆਮ ਪਿੰਡਾਂ ਦੇ ਸਿੱਖਾਂ ਵਾਸਤੇ, ਸਾਡੀ ਨਵੀਂ ਪਨੀਰੀ ਵਾਸਤੇ, ਬੱਚਿਆਂ ਵਾਸਤੇ ਕਿਉਂ ਨਹੀਂ ਕੁਝ ਕਰ ਰਿਹਾ? ਸਾਨੂੰ ਘੱਟੋ ਘੱਟ ਪਤਾ ਤੇ ਲੱਗੇਗਾ ਨਾ। ਜਿਹੜਾ ਅਸੀਂ ਚੰਗਾ ਬਣਾ ਕੇ ਭੇਜਾਂਗੇ, ਚੰਗਾ ਸਮਝ ਕੇ ਭੇਜਾਂਗੇ, ਜਿਹੜਾ ਗੁਰਮੁਖੋ ਧਰਮ ਤੋਂ, ਕੌਮ ਤੋਂ, ਆ ਸਾਡੇ ਦਰਦ ਤੋਂ ਜਾਣੂ ਹੋਊਗਾ, ਉਹ ਗੁਰਮੁਖੋ ਉੱਥੇ ਕੁਝ ਨਾ ਕੁਝ ਜਾ ਕੇ ਰੌਲਾ ਪਾ ਸਕੂ ਵੀ ਭਾਈ ਸਾਡੇ ਪਿੰਡਾਂ ਨੂੰ ਆਹ ਜ਼ਰੂਰਤ ਹੈ, ਸਾਡੇ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਸਿੱਖੀ ਸਿੱਖੀ ਨਾਲ ਜੋੜਨ ਦੇ ਲਈ ਆਹ ਉਪਰਾਲੇ ਕਰਨੇ ਪੈਣੇ ਆ। ਸਾਡੇ ਪਿੰਡਾਂ 'ਚ ਬੱਚੇ ਸਿੱਖੀ ਜਿਹੜੀ ਸਕੂਲੀ ਸਿੱਖਿਆ ਤੋਂ ਵਾਂਝੇ ਨੇ, ਉਹਨਾਂ ਲਈ ਸਕੂਲ ਬਣਾਉਣੇ ਪੈਣੇ ਨੇ। ਸੋ ਮੈਂ ਬੇਨਤੀ ਕਰਾਂ, ਇਹ ਸਾਰੀਆਂ ਚੀਜ਼ਾਂ ਅਸੀਂ ਫੇਰ ਕਰ ਸਕਾਂਗੇ, ਫੇਰ ਇਹ ਸਵਾਲ ਸਵਾਲਾਂ ਦੇ ਜਵਾਬ ਮਿਲ ਸਕਣਗੇ ਜੇ ਅਸੀਂ ਆਉਣ ਵਾਲੀਆਂ ਚੋਣਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਔਰ ਗੁਰਮੁਖੋ ਚੰਗੇ ਸ਼੍ਰੋਮਣੀ ਕਮੇਟੀ ਮੈਂਬਰ ਬਣਾ ਕੇ ਭੇਜਾਂਗੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਸ ਪ੍ਰੋਗਰਾਮ ਨੂੰ ਗੁਰਮੁਖੋ ਹੁਣ ਸਤਿਗੁਰ ਸਾਹਿਬ ਦੀ ਕਿਰਪਾ ਨਾਲ ਜਿਹੜਾ ਹੈ ਉਹ ਸਮਾਪਤੀ ਵੱਲ ਵਧ ਰਿਹਾ ਹੈ। ਮੈਂ ਬੇਨਤੀ ਕਰਾਂਗਾ, ਅੱਜ ਇਸ ਪ੍ਰੋਗਰਾਮ ਵਿੱਚ ਪਿਛਲੇ ਦਿਨਾਂ ਤੋਂ ਲੈ ਕੇ ਵੱਖ-ਵੱਖ ਪਿੰਡਾਂ ਵਿੱਚ ਗੁਰਮਤਿ ਦੇ ਕੈਂਪ ਲੱਗੇ ਸਨ। ਵੱਖ-ਵੱਖ ਗੁਰਮੁਖਾਂ ਨੇ, ਗ੍ਰੰਥੀ ਸਿੰਘ ਸਾਹਿਬਾਨਾਂ ਨੇ, ਬੀਬੀਆਂ ਨੇ, ਭੈਣਾਂ ਨੇ ਆਪੋ ਆਪਣੇ ਪਿੰਡਾਂ ਵਿੱਚ ਗੁਰਮੁਖੋ ਕੈਂਪ ਲਗਾਏ, ਬੱਚਿਆਂ ਨੂੰ ਗੁਰਬਾਣੀ ਗੁਰਬਾਣੀ ਗੁਰ ਇਤਿਹਾਸ, ਸਿੱਖ ਇਤਿਹਾਸ ਪੜ੍ਹਾ ਕੇ ਬੱਚਿਆਂ ਨੂੰ ਬੜੇ ਵਧੀਆ ਸੁਚੱਜੇ ਢੰਗ ਦੇ ਨਾਲ ਬੱਚਿਆਂ ਦੇ ਗੁਰਮਤਿ ਦੇ ਪੇਪਰ ਹੋਏ। ਸੋ ਮੈਂ ਸਭ ਤੋਂ ਪਹਿਲਾਂ ਉਹਨਾਂ ਗੁਰਮੁਖਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਿੰਡ ਦਰ ਪਿੰਡ ਕੈਂਪ ਲਾਏ, ਅੰਮ੍ਰਿਤ ਵੇਲੇ ਦੀ ਕਥਾ ਦਾ ਪ੍ਰੋਗਰਾਮ ਸੰਭਾਲਿਆ। ਸੋ ਗੁਰਮੁਖੋ, ਆ ਆਪ ਜੀ ਵੇਖ ਰਹੇ ਹੋ ਸਿੱਖ ਵਿਰਸਾ ਦਲ ਪੰਜਾਬ ਦੀ ਜਥੇਬੰਦੀ, ਮਹਾਰਾਜ ਨੇ ਕਿਰਪਾ ਕੀਤੀ, ਥੋੜੇ ਜਿਹੇ ਸਮੇਂ ਦੇ ਵਿੱਚ ਹੀ ਗੁਰਮੁਖੋ ਵਰਲਡ ਲੈਵਲ ਦੇ ਵਿੱਚ ਸਤਿਗੁਰਾਂ ਨੇ ਇਸ ਜਥੇਬੰਦੀ ਨੂੰ ਪਸਾਰਿਆ। ਗੁਰਮੁਖੋ, ਕੋਈ ਵੀ ਜਥੇਬੰਦੀ, ਕੋਈ ਵੀ ਗੁਰਮੁਖੋ ਜਿਹੜੀ ਪਾਰਟੀ ਹੈ, ਉਹ ਨਵੀਂ ਉਦੋਂ ਬਣਦੀ ਹੈ ਜਦੋਂ ਪੁਰਾਣਿਆਂ ਦਾ ਬੇੜਾ ਵਹਿ ਜੇ। ਜਦੋਂ ਪੁਰਾਣਿਆਂ ਦਾ ਬਿਲਕੁਲ ਹੀ ਗੁਰਮੁਖੋ ਭੱਠਾ ਵਹਿ ਜੇ ਨਾ, ਉਦੋਂ ਫਿਰ ਇਹ ਸੋਚਣਾ ਪੈਂਦਾ ਵੀ ਹੁਣ ਇਹਨਾਂ ਤੋਂ ਕੁਝ ਨਹੀਂ ਰੱਖਿਆ, ਹੁਣ ਕੁਝ ਨਵਾਂ ਕਰ ਲਈਏ, ਨਵਾਂ ਝੰਡਾ ਚੁੱਕ ਕੇ ਤੁਰ ਪਈਏ ਤਾਂ ਕਿ ਅਸੀਂ ਆਪਣੀ ਕੌਮ ਦਾ, ਆਪਣੇ ਧਰਮ ਦਾ ਕੁਝ ਸਵਾਰ ਸਕੀਏ। ਸਵਾਰਨਾ ਗੁਰੂ ਨੇ ਹੈ, ਪਰ ਗੁਰਮੁਖੋ ਗੁਰੂ ਵੀ ਆਪਣੇ ਸਿੱਖਾਂ ਵਿੱਚ ਦੀ ਵਿਚਰਦਾ। ਗੁਰੂ ਵੀ ਜੇ ਪ੍ਰਚਾਰ ਪ੍ਰਸਾਰ ਦੀ ਗੱਲ ਕਰੀਏ ਤਾਂ ਗੁਰਮੁਖੋ ਆਪਣੇ ਸਿੱਖਾਂ ਦੀ ਕਿਰਪਾ ਕਰਕੇ ਸਿਰ ਤੇ ਹੱਥ ਰੱਖ ਕੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ। ਸੋ ਨਾਲ ਹੀ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਮੋਹਰ ਸਿੰਘ ਵਾਲਾ ਦੀ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨਗਰ ਦਾ ਧੰਨਵਾਦ ਕਰਦਾ। ਮੈਂ ਬੇਨਤੀ ਕਰਾਂ, ਥੋੜੇ ਬਹੁਤਿਆਂ ਦੀ ਗੁਰਮੁਖੋ ਪਰਵਾਹ ਨਾ ਕਰਿਆ ਕਰੋ, ਕਿਉਂਕਿ ਜਦੋਂ ਹਾਥੀ ਲੰਘਦਾ ਹੈ, ਨਾਰਮਲ ਗੱਲ ਹੈ, ਛੋਟੀਆਂ ਛੋਟੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਨੇ, ਉਹ ਆਵਾਜ਼ਾਂ ਨੂੰ ਨਾ ਸੁਣਿਆ ਕਰੋ। ਗੁਰਮੁਖੋ, ਦੋ ਸੌ ਚਾਲੀ ਪਿੰਡ ਨੇ ਮਾਨਸਾ ਜ਼ਿਲ੍ਹੇ ਦੇ, ਇਹ ਸਮਾਗਮ ਅਸੀਂ ਕਿਤੇ ਵੀ ਰੱਖ ਸਕਦੇ ਸੀ, ਕਿਉਂਕਿ ਸਾਨੂੰ ਪਤਾ ਹੁੰਦਾ ਵੀ ਕਿਹਦੀ ਭਾਵਨਾ ਕਿਹੋ ਜਿਹੀ ਹੈ। ਜਿਹੜੇ ਤੇ ਗੁਰਮੁਖੋ ਘੜੰਮ ਚੌਧਰੀ ਗੁਰਦੁਆਰਿਆਂ 'ਚ ਬੈਠੇ ਐ, ਜਿਹੜੇ ਘੜੰਮ ਚੌਧਰੀ ਗੁਰਦੁਆਰਿਆਂ 'ਚ ਬੈਠੇ ਐ, ਗੁਰਦੁਆਰੇ ਦੀ ਗੋਲਕ ਤੇ ਸਿਰਫ ਇਹ ਸਮਝ ਕੇ ਵੀ ਮੈਂ ਇਹਦਾ ਮਾਲਕ ਹਾਂ, ਵੀ ਮੇਰੇ ਤੋਂ ਬਿਨਾਂ ਇਸ ਗੋਲਕ ਨੂੰ ਕੋਈ ਖੋਲ ਨਹੀਂ ਸਕਦਾ, ਉਹਨਾਂ ਕੋਲੇ ਤੇ ਅਸੀਂ ਵੀ ਨੱਕ ਵੱਟਦੇ ਹਾਂ ਵੀ ਇਹਨਾਂ ਕੋਲ ਕੀ ਜਾਣਾ। ਮਨਮੁਖ ਬੰਦੇ ਨੇ, ਗੁਰੂ ਕੀ ਮਰਜ਼ਾਦਾ ਨੂੰ ਢਾਹ ਲਾ ਰਹੇ ਨੇ। ਜਿਨ੍ਹਾਂ ਬਾਰੇ ਪਤਾ ਹੁੰਦਾ ਨਾ ਵੀ ਜਦੋਂ ਧਰਮ ਦੇ ਪ੍ਰਚਾਰ ਦੀ ਗੱਲ ਇੱਕ ਵਾਰੀ ਕਹਿਤੀ, ਅਸੀਂ ਇੱਕ ਵਾਰੀ ਕਵਾਂਗੇ, ਉਹਨਾਂ ਨੇ ਦਸ ਵਾਰੀ ਪੁੱਛਣਾ ਵੀ ਦੱਸੋ ਜੀ ਕਦੋਂ ਕਰਨਾ, ਕਿਵੇਂ ਕਰਨਾ, ਕੀ ਕਰਨਾ। ਗੁਰਮੁਖੋ, ਇਸ ਵਾਰ ਨਾ ਪਹਿਲਾਂ ਤਾਂ ਚਲੋ ਮੈਂ ਆਪ ਆਉਂਦਾ ਸੀ, ਪ੍ਰਬੰਧਕਾਂ ਨੂੰ ਵਾਰ-ਵਾਰ ਕਹਿ ਕੇ ਜਾਂਦਾ ਸੀ, ਇਸ ਵਾਰੀ ਮੈਂ ਜਾਣ ਬੁੱਝ ਕੇ ਹੀ ਮੈਂ ਆਇਆ ਨਹੀਂ ਉਰੇ। ਗੁਰਮੁਖ ਪਿਆਰੇ ਆਏ ਸਾਡੀ ਜਥੇਬੰਦੀ ਦੇ ਸਿੰਘ, ਉਹਨਾਂ ਨੇ ਆ ਕੇ ਇਹਨਾਂ ਨੂੰ ਕਿਹਾ, ਇਹ ਕਹਿੰਦੇ ਜੀ ਜੀ ਆਇਆਂ ਨੂੰ, ਤਰੀਕ ਰੱਖੀ ਗਈ। ਫਿਰ ਵੀ ਮੈਂ ਇਹਨਾਂ ਨੂੰ ਕੁਝ ਨਹੀਂ ਪੁੱਛਿਆ ਵੀ ਕੀ ਲੰਗਰ ਲਾਉਂਗੇ, ਕੀ ਕਰੋਗੇ। ਗੁਰਮੁਖੋ, ਜਦੋਂ ਇਹਨਾਂ ਨੇ ਵੇਖਿਆ ਵੀ ਨਹੀਂ ਆਏ, ਆਪ ਗੁਰਮੁਖੋ ਪ੍ਰਬੰਧਕ ਕਮੇਟੀ ਸਾਰੀ ਚੱਲ ਕੇ ਸਾਡੇ ਕੋਲ ਫਾਰਮ ਤੇ ਭੀਖੀ ਗਈ। ਇੱਥੋਂ ਪਤਾ ਲੱਗਦਾ ਵੀ ਦਿਲ 'ਚ ਭਾਵਨਾ ਹੈ, ਕੋਈ ਕੌਮ ਦਾ ਧਰਮ ਦਾ ਦਰਦ ਹੈ।
ਖਿਆਲ ਰੱਖਿਓ, ਗੁਰੂ ਘਰ ਦੀ ਗੋਲਕ ਦੀ ਇੱਕ ਵਾਰੀ ਮਰਜ਼ਾਦਾ ਪੜ੍ਹ ਲੈਣੀ ਚਾਹੀਦੀ ਹੈ। ਮਰਜ਼ਾਦਾ ਕੀ ਹੈ? ਗੁਰੂ ਕੀ ਗੋਲਕ ਦੇ ਵਿੱਚੋਂ ਇੱਕ ਇੱਕ ਰੁਪਈਆ ਧਰਮ ਦੇ ਪ੍ਰਚਾਰ ਤੇ ਲੱਗਣਾ ਚਾਹੀਦਾ ਹੈ। ਗੁਰੂ ਕੀ ਗੋਲਕ ਦੇ ਵਿੱਚੋਂ ਇੱਕ ਇੱਕ ਰੁਪਈਆ ਗੁਰੂ ਸਾਹਿਬ ਦੀ ਮਰਜ਼ਾਦਾ ਦੇ ਪਾਲਣ ਕਰਨ ਤੇ ਲੱਗਣਾ ਚਾਹੀਦਾ ਹੈ। ਬਾਕੀ ਜਿਹੜੀਆਂ ਅਸੀਂ ਇਮਾਰਤਾਂ ਬਣਾਉਣੇ ਆ, ਉਹ ਤੇ ਸੰਗਤ ਦਾ ਦਸਵੰਧ ਅਲੱਗ ਆਉਣਾ ਚਾਹੀਦਾ। ਗੁਰੂ ਕੀ ਗੋਲਕ ਵਿੱਚੋਂ ਗੁਰਮੁਖੋ ਗੁਰੂ ਕੇ ਰਮਾਲੇ ਸਾਹਿਬ, ਪੋਸ਼ਾਕੇ ਸਾਹਿਬ, ਗੁਰੂ ਕੀ ਮਰਜ਼ਾਦਾ ਦੇ ਲਈ, ਗੁਰੂ ਕੇ ਗ੍ਰੰਥੀ ਸਿੰਘ ਦੀ ਸੇਵਾ, ਇਹੋ ਜਿਹੇ ਕਾਰਜ ਹੋਣੇ ਚਾਹੀਦੇ ਐ। ਜਦੋਂ ਵੀ ਗੁਰੂ ਘਰ ਦੇ ਵਿੱਚ ਤੁਸੀਂ ਦੂਜਾ ਕੋਈ ਕੰਮ ਕਰਦੇ ਹੋ, ਇਮਾਰਤੀ ਕੰਮ ਕਰਦੇ ਹੋ, ਉਦੋਂ ਸੰਗਤ ਤੋਂ ਖੁੱਲਾ ਦਸਵੰਧ ਖੁੱਲੇ ਗੁਰਮੁਖ ਬਿਨਾਂ ਗੋਲਕ ਤੋਂ ਲਿਆ ਕਰੋ। ਨਹੀਂ, ਗੋਲਕ ਦਾ ਇੱਕ ਇੱਕ ਰੁਪਈਆ ਧਰਮ ਦੇ ਪ੍ਰਚਾਰ ਤੇ ਲਾਇਆ ਕਰੋ, ਪ੍ਰਚਾਰਕਾਂ ਦੀ ਵੱਧ ਤੋਂ ਵੱਧ ਹੈਲਪ ਕਰਿਆ ਕਰੋ। ਗੁਰਮੁਖੋ, ਮੈਂ ਬੇਨਤੀ ਮੈਂ ਆਪਦੇ ਵਾਸਤੇ ਨਹੀਂ ਮੰਗਦਾ, ਗੁਰੂ ਨਾਨਕ ਨੇ ਬੜਾ ਕੁਝ ਦਿੱਤਾ ਹੈ। ਆ ਗੁਰਮੁਖ ਪਿਆਰੇ, ਚਲੋ ਇਹ ਗੱਲ ਗੁਰਮੁਖੋ ਕਹਿ ਜਾਂਦੇ ਆ, ਮੈਂ ਬੇਨਤੀ ਕਰਦਾ ਹੁੰਦਾ, ਇਹੋ ਜਿਹੀਆਂ ਗੱਲਾਂ ਸੰਗਤ ਵਿੱਚ ਨਹੀਂ ਦੱਸਣੀਆਂ ਚਾਹੀਦੀਆਂ। ਗੁਰਮੁਖੋ, ਗੁਰਦੁਆਰਾ ਬਾਬਾ ਜੀਵਨ ਸਿੰਘ ਜੋ ਭੀਖੀ ਆਪ ਜੀ ਸਾਰੇ ਕਈ ਜਾਣਦੇ ਵੀ ਹੋਵੋਗੇ, ਉੱਥੇ ਦੀ ਸੇਵਾ ਗੁਰੂ ਸਾਹਿਬ ਆਪ ਬਖਸ਼ਿਸ਼ ਕਰਾ ਕੇ ਲੈ ਰਹੇ ਨੇ, ਕਿਉਂਕਿ ਜਿਨ੍ਹਾਂ ਦੇ ਹੱਥਾਂ ਵਿੱਚ ਪ੍ਰਬੰਧ ਹੁੰਦਾ ਹੈ, ਜਦੋਂ ਉਹ ਗੁਰੂ ਕੀ ਸੇਵਾ ਤੋਂ ਭੱਜ ਜਾਂਦੇ ਆ ਨਾ, ਕੱਲੀ ਗੋਲਕ ਦੀ ਚਾਬੀ ਘੁਮਾਉਣ ਤੱਕ ਰਹਿ ਜਾਂਦੇ ਆ, ਫਿਰ ਗੁਰਮੁਖੋ ਉਹਨਾਂ ਨਾਲ ਲੜਨ ਦੀ ਬਜਾਏ ਆਪ ਸੇਵਾ ਕਰ ਲਈਦੀ। ਇੱਕ ਛੋਟਾ ਜਿਹਾ ਮਕਾਨ ਵਾਧੂ ਪਿਆ ਸੀ, ਨਾ ਉੱਥੇ ਕੋਈ ਸਾਡਾ ਰਹਿੰਦਾ ਸੀ। ਗੁਰਮੁਖੋ ਬਾਹਰ ਕੋਠੀਆਂ ਦੇ ਵਿੱਚ ਆ ਗਏ। ਫਿਰ ਮਨ ਵਿੱਚ ਜਦੋਂ ਸੰਗਤ ਨੇ ਕਿਹਾ ਜੀ ਇਹ ਤਾਂ ਜੀ ਕੁਝ ਨਹੀਂ ਕਰਦੇ, ਤੁਸੀਂ ਸੇਵਾ ਕਰਾਓ, ਆਪਾਂ ਕਰੀਏ ਰਲ ਮਿਲ ਕੇ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਉਹਦਾ ਕੋਈ ਲੋੜਵੰਦ ਆ ਗਿਆ, ਉਹਨੂੰ ਦੇਤਾ। ਮਾਇਆ ਸਾਰੀ ਗੁਰੂ ਕੇ ਦਰ ਤੇ ਲਾ ਰਹੇ ਆ ਤਾਂ ਕਿ ਗੁਰੂ ਕਾ ਦਰਬਾਰ ਬੜਾ ਸੋਹਣਾ ਹੋਣਾ ਚਾਹੀਦਾ। ਜਿਵੇਂ ਸਾਡੇ ਸੋਹਣੇ ਤੋਂ ਸੋਹਣੇ ਘਰ ਕੋਠੀਆਂ ਨੇ ਨਾ, ਅਸੀਂ ਸੋਚਦੇ ਹਾਂ ਵੀ ਕਿਸੇ ਚੀਜ਼ ਦੀ ਘਾਟ ਨਾ ਰਹਿ ਜੇ, ਇਸੇ ਤਰ੍ਹਾਂ ਗੁਰੂ ਕੇ ਦਰਬਾਰ ਵਿੱਚ ਵੀ ਕੋਈ ਘਾਟ ਨਹੀਂ ਰਹਿਣੀ ਚਾਹੀਦੀ। ਸਾਡਾ ਗੁਰੂ ਹੈ, ਤਖਤਾਂ ਦਾ ਮਾਲਕ ਹੈ, ਤਾਂ ਤਖਤ ਸੋਹਣੇ ਤੋਂ ਸੋਹਣਾ ਹੋਣਾ ਚਾਹੀਦਾ ਹੈ। ਗੁਰਮੁਖੋ, ਇਹ ਸੇਵਾ ਗੁਰੂ ਸਾਹਿਬ ਆਪ ਲੈਂਦੇ ਨੇ।